ਜੱਸ।
ਹਾਂ ਮਾਂ।
ਲੈ ਚਾਹ ਪੀ ਲਾ।
ਜਰਾ ਚਲੋ।
ਮੈਂ ਤੈਨੂੰ ਆਏ ਆਂਦੀ ਸੀ, ਮੈਂ ਕਿਹਾ ਉਹਦੀ ਮਾਂ ਨੂੰ ਤਾਂ ਮੈਂ ਕਰਤਾ ਸੀ ਫੋਨ। ਤੇ ਮਾਂ ਨੂੰ ਦੇਖ ਲੈ ਦੱਸਿਆ ਹੀ ਨਹੀਂ ਹੈਗਾ ਵੀ ਮੈਂ ਰੁੱਸ ਕੇ ਆਈ ਆ, ਤੇ ਉਹਨੂੰ ਕਹਿੰਦੀ ਮੈਨੂੰ ਤਾਂ ਜੱਸ ਛੱਡ ਕੇ ਗਿਆ ਹੈਗਾ।
ਅੱਛਾ।
ਤੇਰਾ ਨਾਂ ਲਾਤਾ, ਹਾਂ।
ਕਿਉਂ ਘਰੇ ਕਾਹਤੋਂ ਝੂਠ ਬੋਲ ਰਹੀ ਆ ਉਹ?
ਕੀ ਪਤਾ, ਇਹੀ ਤਾਂ ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਗੱਪ ਕਿਉਂ ਮਾਰਦੀ ਹੈ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹਦੇ ਦਿਮਾਗ 'ਚ ਚੱਲਦਾ ਕੀ ਹੈਗਾ।
ਕੀ ਪਤਾ ਭਾਈ। ਹੁਣ ਮੈਂ ਤੈਨੂੰ ਇਹ ਕਹਿਨੀ ਆ ਵੀ ਤੂੰ ਨਾ ਇਹਦੇ ਭਰਾ ਨੂੰ ਫੋਨ ਕਰ ਲਾ, ਉਹਨੂੰ ਦੱਸ ਇਹਦੀਆਂ ਸਾਰੀਆਂ ਗੱਲਾਂ।
ਮੰਮੀ, ਹਲੇ ਭਰਾ ਨੂੰ ਨਾ ਕਰਦੇ ਆ, ਕਿਉਂਕਿ ਅਗਲਾ ਕਹੂਗਾ ਵੀ ਯਾਰ ਨਿੱਕੀ ਜਿਹੀ ਗੱਲ ਹੁੰਦੀ ਨਹੀਂ, ਇਹ ਤੋਂ ਪਹਿਲਾਂ ਫੋਨ ਖੜਕਾ ਦਿੰਦੇ ਨੇ। ਚੱਲ ਕੋਈ ਨਾ, ਹੁਣ ਜੇ ਗਈ ਆ ਰੁੱਸ ਕੇ ਆ ਵੀ ਜਾਊਗੀ। ਪਹਿਲਾਂ ਆਪਾਂ ਭਰਾ ਨਾਲ ਨਹੀਂ ਗੱਲ ਕਰਦੇ। ਮੈਂ ਕਹਿੰਦਾ ਆਪਣੀ ਵਿਚੋਲਨ ਨਹੀਂ ਹੈਗੀ ਜਿਹੜੀ, ਉਹਨੂੰ ਕਹੋ ਤੁਸੀਂ, ਉਹ ਆਪੇ ਆਪਦੇ ਹਿਸਾਬ ਨਾਲ ਗੱਲ ਕਰ ਲਓ, ਵੀ ਪੁੱਛ ਲਓ ਵੀ ਗੱਲ ਕੀ ਹੈ।
ਉਹਦੀ ਮਾਸੀ ਨੂੰ ਫੋਨ ਕਰਾਂ ਹੈ ਹੁਣ?
ਹਾਂ।
ਚਲ ਉਹਨੂੰ ਤਾਂ ਮੈਂ ਫੋਨ ਕਰ ਲੈਨੀ ਆ, ਪਰ ਫੇਰ ਵੀ ਇਹਦੇ ਭਰਾ ਨੂੰ ਦੱਸਣ ਦਾ ਆਪਣਾ ਹੱਕ ਬਣਦਾ ਹੈਗਾ।
ਜੇ ਆਪਣਾ ਫਿਰ ਵੀ ਨਾ ਫੋਹ ਪਿਆ ਨਾ, ਫਿਰ ਉਹ ਆਪੇ ਦੱਸ, ਮੈਂ ਆਪੇ ਦੱਸ ਦੂੰਗਾ ਲਾਡੀ ਨੂੰ। ਨਾਲੇ ਆਪਾਂ ਜੇ ਵਿਚੋਲਨ ਨੂੰ ਦੱਸਾਂਗੇ, ਉਹ ਆਪੇ ਆਪਦੇ ਹਿਸਾਬ ਨਾਲ ਗੱਲ ਕਰ ਲੂਗੀ ਨਾ। ਆਪਣਾ ਕਿਹਾ ਹੋਰ ਹੁੰਦਾ, ਵਿਚੋਲਨ ਦਾ ਕਿਹਾ ਚੱਲ ਹੋਰ ਆ, ਅੱਡ ਗੱਲ।
ਚੱਲ ਭਾਈ ਦੇਖ ਲਾ, ਮੈਂ ਤਾਂ ਫਿਰ ਹਾਂ ਹੀ ਕਰ ਲੈਨੀ ਆ, ਹੋਰ ਕੀ ਆ। ਮੈਨੂੰ ਇਹੀ ਸੀ ਵੀ ਜੇ ਉਹਨੂੰ ਮਾੜੀ ਮੋਟੀ ਗੱਲ ਦਾ ਪਤਾ ਲੱਗ ਜਾਂਦਾ ਨਾ ਕੋਈ, ਉਹ ਆਪੇ ਗੌਰ ਕਰਦਾ ਗੱਲ ਦੀ ਵੀ ਇਹ ਐਂ ਝੂਠ ਬੋਲਦੀ ਤੁਰੀ ਫਿਰਦੀ ਐ, ਕੀ ਗੱਲ ਆ? ਇਹਦੀ ਕੀ ਮਜਬੂਰੀ ਐ ਇਹੋ ਜਿਹਾ ਕੁਛ ਕਰਨ ਦੀ?
ਯਾਰ ਉਹ ਮੰਮੀ, ਫਿਰ ਉਹਨੂੰ ਵੀ ਦੁੱਗਣੀਆਂ ਗਾਲਾਂ ਪੈਣਗੀਆਂ, ਤੈਨੂੰ ਪਤਾ ਤਾਂ ਹੈਗਾ ਲਾਡੀ ਦੇ ਸੁਭਾਅ ਦਾ, ਫਿਰ ਜਦੋਂ ਉਹਨੂੰ ਗੁੱਸਾ ਆ ਜਾਂਦਾ ਫਿਰ ਉਹ ਕੁਝ ਨਹੀਂ ਦੇਖਦਾ।
ਪੁੱਤ, ਗਾਲਾਂ ਪੈਣੀਆਂ ਹੀ ਚਾਹੀਦੀਆਂ ਇਹ ਜੀ ਨੂੰ, ਜਿਹੜੀ ਗੱਪ ਮਾਰਦੀ ਤੁਰੀ ਫਿਰਦੀ ਐ। ਸਾਰਾ ਦਿਨ ਝੂਠ, ਸਾਰਾ ਦਿਨ ਝੂਠ, ਉੱਥੇ ਜਾਣਾ, ਉੱਥੇ ਜਾਣਾ, ਬਹਾਨਾ ਕਿਤੋਂ ਦਾ, ਜਾਣਾ ਕਿਤੇ ਹੁੰਦਾ ਇਹਨੇ।
ਉਹ ਵੀ ਕੋਈ ਮਜਬੂਰੀ ਹੋਣੀ ਤਾਂ ਹੀ ਝੂਠ ਬੋਲਿਆ ਹੋਣਾ ਮਾਂ, ਨਹੀਂ ਉਹਦਾ ਕਿਹੜਾ ਦਿਲ ਕਰਦਾ ਵਾਰ-ਵਾਰ ਝੂਠ ਬੋਲਣ ਨੂੰ। ਆਈ ਹੋਣਾ ਵੀ ਨਹੀਂ, ਜੇ ਉੱਥੇ ਹੁਣ ਪਤਾ ਲੱਗ ਜਾਂਦਾ ਵੀ ਇੱਥੋਂ ਲੜ ਕੇ ਆਈ ਆ, ਉੱਥੇ ਕਲੇਸ਼ ਹੁੰਦਾ। ਉਹ ਕਲੇਸ਼ ਤੋਂ ਡਰਦੀ ਨੇ ਮਾਰੀ ਨੇ ਝੂਠ ਬੋਲਿਆ ਹੋਊਗਾ ਵੀ ਮੈਨੂੰ ਤਾਂ ਚੱਲ ਆਪ ਛੱਡ ਕੇ।
ਕੋਈ ਕਲੇਸ਼ ਨਹੀਂ ਹੁੰਦਾ ਹੁੰਦਾ ਪੁੱਤ। ਜੇ ਧੀ ਰੁੱਸ ਕੇ ਸਹੁਰੀ ਵਗ ਜੇ ਨਾ, ਉਹਦਾ ਮਾਂ ਪਿਓ ਦਾ ਫਰਜ਼ ਹੁੰਦਾ ਉਹਨੂੰ ਪੁੱਛਣਾ ਵੀ ਭਾਈ ਦੱਸ ਕਿਹੜੀ ਗੱਲ ਤੋਂ ਲੜ ਕੇ ਆਈ ਹੈਗੀ।
ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਐਡੀ ਤਾਂ ਗੱਲ ਹੀ ਨਹੀਂ ਸੀਗੀ ਵੀ ਘਰ ਛੱਡ ਕੇ ਜਾਣ ਦੀ ਤਾਂ। ਨਿੱਕੀ ਜੀ ਗੱਲ ਹੁੰਦੀ ਆ, ਨਿੱਕੀ ਜੀ ਗੱਲ ਦਾ ਪਹਾੜ ਬਣਾ ਕੇ ਬਹਿ ਜਾਂਦੇ ਆ।
ਮੈਂ ਤਾਂ ਆਪ ਕਹਿਨੀ ਆ ਵੀ ਐਡੀ ਕੀ ਗੱਲ ਸੀ, ਦੱਸ ਕੀ ਉਹਦੇ ਗਲ ਤੇ ਤਲਵਾਰ ਲਟਕੀ ਹੋਈ ਸੀਗੀ ਵੀ ਉਹਨੇ ਤਾਂ ਕਰਕੇ ਉਹ ਕਰ ਲਿਆ। ਜੇ ਹੁਣ ਘਰੇ ਕੰਮ ਦਾ ਨਹੀਂ ਕਹਿੰਦੀ ਭਾਈ, ਫੇਰ ਉਦੋਂ ਜ਼ਿਆਦਾ ਸਿਰ ਚੜਦੀ ਹੈ। ਰੋਕਾ ਟੋਕੀ ਤਾਂ ਕਰਨੀ ਪੈਂਦੀ। ਹੁਣ ਮੈਂ ਵੀ ਸਾਰੀ ਉਮਰ ਕੰਮ ਕਿੱਥੋਂ ਕਰ ਲੂੰ, ਮੇਰੇ ਵੀ ਹੱਡ ਗੋਡੇ ਖੜੇ ਪਏ ਐ।
ਉਹੀ ਤਾਂ ਗੱਲ ਆ ਮਾਂ, ਇੱਕ ਹੈ ਤਿਉਹਾਰ ਦਾ ਕੰਮ ਆ ਵੀ ਤਿਉਹਾਰ ਦੇ ਟਾਈਮ ਤੇ ਤਾਂ ਬੰਦਾ ਘਰੇ ਰਹੇ ਨਾ। ਉਤੋਂ ਫੋਨ ਨਹੀਂ ਚੱਕਣਾ, ਸਵੇਰ ਦਾ ਕਰੀ ਜਾਂਦਾ ਮੈਂ ਫੋਨ, ਇੱਕ ਫੋਨ ਨਹੀਂ ਚੱਕਿਆ। ਕਰਨਾ ਤਾਂ ਉਧਰੋਂ ਕੀ ਹੈ। ਹਲੇ ਜਦੋਂ ਟੱਕਰੀ ਨਾ ਫਿਰ ਆਏ ਕਹੋਗੇ ਵੀ ਤੁਸੀਂ ਕਿਹੜਾ ਮੈਨੂੰ ਪੁੱਛ ਲਿਆ ਇਸ ਤੋਂ ਬਾਅਦ।
ਐਂ ਕਹੂਗੀ ਵੀ ਆਏ ਨਹੀਂ ਮੈਨੂੰ ਲੈਣ, ਤੁਸੀਂ ਮੈਨੂੰ ਪੁੱਛਿਆ ਨਹੀਂ।
ਆਹੋ,
ਹੁਣ ਜੇ ਮਾੜਾ ਮੋਟਾ ਫੋਨ ਆਉਣ ਕਰੇ, ਫੋਨ ਚੱਕੇ ਫੇਰ ਹੀ ਬੰਦਾ ਪੁੱਛੇ।
ਆ ਸਾਰੀਆਂ ਦਿਖਾ ਦੀ ਜਿਹੜੀਆਂ ਡਿਟੇਲਾਂ ਇਹਦੇ ਵਿੱਚ ਵੀ ਆਹ ਲਾ, ਇੰਨੇ ਵਾਰੀ ਤੈਨੂੰ ਫੋਨ ਲਾਇਆ, ਐਸ ਐਸ ਦਿਨ ਨੂੰ ਲਾਇਆ।
ਗੱਲ ਉਹਨੂੰ ਕਿਹੜਾ ਪਤਾ ਨਹੀਂ ਹੈਗਾ ਮਾਂ, ਉਹਨੂੰ ਤਾਂ ਪਤਾ ਹੀ ਹੈ ਵੀ ਹਾਂ ਫੋਨ ਕਰੀ ਜਾਂਦਾ ਉਹ, ਪਰ ਚੱਕਣਾ ਨਹੀਂ ਹੈਗਾ ਉਹਨੇ।
ਮੈਂ ਦੱਸਿਆ ਸੀ ਉਹਦੀ ਮਾਂ ਨੂੰ, ਮੈਂ ਕਿਹਾ ਇਹ ਫੋਨ ਨਹੀਂ ਚੱਕਦੀ, ਉਹ ਫੋਨ ਲਾਉਂਦਾ ਬਾਰੀ ਬਾਰੀ। ਆਂਦੀ ਸੀ ਉਦੋਂ ਉਹਦੀ ਮਾਂ ਆ ਕਿ ਮੈਂ ਹੁਣੇ ਹੀ ਦੱਸਦੀ ਹਾਂ, ਮੁੜ ਕੇ ਉਹਦੀ ਮਾਂ ਨੇ ਨੀ ਕੁਛ ਦੱਸਿਆ। ਪਤਾ ਨਹੀਂ ਭਈ ਮਾਂ ਵੀ ਨਾਲ ਰਲੀ ਮਿਲੀ ਹੈ।
ਲੈ, ਉਹ ਰਲ ਕੇ ਤਾਂ ਕੀ ਕਰਨਾ, ਉਹ ਉਹਨਾਂ ਦੇ ਘਰ ਦਾ ਤਾਂ ਮੈਨੂੰ ਪਤਾ ਹੀ ਥੋੜੀ ਜਿਹੀ ਅੱਡ ਚੱਲਦੀ ਆ। ਹੁਣ ਐਂ ਕਰ ਫਿਰ ਤੂੰ ਮਾਂ ਵਿਚੋਲਣ ਨੂੰ ਹੀ ਕਹਿ ਲਾ, ਉਹ ਉਹਨਾਂ ਨਾਲ ਕਰ ਲਾ ਰਹਿ, ਉਹ ਜਿਵੇਂ ਕਹਿੰਦੀ ਉਵੇਂ ਕਰ ਲਾ। ਨਹੀਂ ਫਿਰ ਮੈਂ ਤਾਂ ਲਾਡੀ ਨੂੰ ਫੋਨ ਕਰ ਹੀ ਦੇਣਾ, ਪੁੱਛ ਲੂੰ ਵੀ ਭਾਈ ਤੂੰ ਛੱਡ ਕੇ ਜਾਏਂਗਾ ਕਿ ਮੈਂ ਲੈ ਕੇ ਆਵਾਂ।
ਚੱਲ ਮੈਂ ਕਰਦੀ ਆ ਫੋਨ ਉਹਨੂੰ ਜਾ ਕੇ।
ਕਰ ਲਾ। ਸਮਝ ਨਹੀਂ ਆਉਂਦੀ ਕੀ ਬਣੂਗਾ ਯਾਰ। ਵੀ ਦੱਸ ਤਿਉਹਾਰ ਦਾ ਟਾਈਮ ਆ, ਤੂੰ ਘਰੇ ਰਹਿ, ਬਾਹਰ ਫਿਰਦੀ ਹੈਗੀ।
ਲੈ, ਇੱਥੇ ਬਹਿ ਕੇ ਗੱਲ ਕਰਦੀ ਆ। ਵਿਚੋਲਣ ਜੀ ਨੂੰ ਤਾਂ ਆਪਾਂ ਦੱਸ ਹੀ ਸਕਦੇ ਆ ਨਾ ਕੀ ਹੋ ਗਿਆ ਜੇ ਲਾਡੀ ਨਾਲ ਨਹੀਂ ਗੱਲ ਕਰ ਸਕਦੇ, ਉਹਦੇ ਕੰਨੀ ਗੱਲ ਤਾਂ ਪਾਵਾਂ। ਜੇ ਫੋਨ ਚੱਕੂਗੀ ਪਰ ਫੇਰ ਹੀ ਹੈ। ਲੈ ਫੋਨ ਹੀ ਕੱਟਤਾ ਮੂਹਰੋਂ। ਨਾ ਉਹ ਛਾਪਾ ਪਾਉਣ ਵਾਰੀ ਤਾਂ ਬੜੀ ਮੂਹਰੇ ਹੁੰਦੀ ਸੀ, ਹੁਣ ਗੱਲ ਵੀ ਨਹੀਂ ਸੁਣਦੀ ਪੂਰੀ। ਇਹੋ ਜਿਹੀ ਕਲੈਣੀ ਸਾਡੇ ਪੱਲੇ ਹੀ ਪਾਉਣੀ ਸੀਗੀ।
ਬੇਬੇ,
ਕੀ
ਹਰਪ੍ਰੀਤ, ਹਰਪ੍ਰੀਤ ਕਿੱਥੇ ਹੈ?
ਅੰਦਰ ਆਈ।
ਹਰਪ੍ਰੀਤ,
ਕੀ ਗੱਲ ਹੋ ਗਈ? ਕਿਉਂ ਰੌਲਾ ਪਾਈ ਜਾਂਦੇ ਹੋ?
ਤੂੰ ਨਾ ਐਵੇਂ ਸੰਨ ਵਿਚਾਲੇ ਲਾਪੜੇ ਨਾ ਖਾ ਲਈ ਮੈਥੋਂ, ਚੁੱਪ ਕਰਕੇ ਬਹਿ ਜਾ। ਹਰਪ੍ਰੀਤ, ਬੇਬੇ,
ਕਿਉਂ ਜਲੂਸ ਕੱਢਣ ਲੱਗ ਜਾਂਦੇ ਹੋ? ਸਿਖਰ ਦੁਪਹਿਰੇ ਆ ਕੇ ਇੱਥੇ ਵਿਹੜੇ 'ਚ ਬੋਲਣ ਲੱਗ ਜਾਂਦੇ ਹੋ।
ਅੱਛਾ, ਮੈਂ ਜਲੂਸ ਕੱਢਦਾ ਹੈ?
ਹੋਰ ਕੀ, ਪਸ਼ੂਆਂ ਵਾਂਗੂ ਲੱਗ ਜਾਂਦੇ ਬਾਂ ਬਾਂ ਕਰਨ।
ਚੁੱਪ।
ਕੀ ਗੱਲ ਹੋ ਗਈ? ਕਿਉਂ ਮਾਰਿਆ ਹੈ?
ਕੀ ਗੱਲ ਹੋ ਗਈ ਹੁਣ? ਮੇਰੇ ਥੱਪੜ ਕਿਉਂ ਮਾਰਿਆ?
ਦੱਸਾਂ ਤੈਨੂੰ ਥੱਪੜ ਕਿਉਂ ਮਾਰਿਆ? ਬੋਲੀ ਜਾਨੀ ਆਇਆ ਮੂਹਰੇ, ਮੇਰਾ ਦਿਮਾਗ ਪਹਿਲਾਂ ਹੀ ਖਰਾਬ ਆ।
ਕਿਹੜੀ ਗੱਲੋਂ ਖਰਾਬ ਆ? ਹੁਣ ਕੀ ਹੋ ਗਿਆ? ਹੁਣ ਮਾਂ ਵੇਖ ਲੈ ਇਹਨੇ ਕਿਉਂ।
ਤੈਨੂੰ ਇਹਨੇ ਕੀ ਕਹਿਤਾ, ਦੱਸ ਤਾਂ ਸਹੀ। ਉਹ ਮਾਰੀ ਜਾਂਦਾ ਉਹਦੇ।
ਮੂਹਰੇ ਬੋਲਦੀ ਆ, ਜੇ ਅੱਜ ਮੂਹਰੇ ਬੋਲੂਗੀ, ਕੱਲ ਨੂੰ ਫਿਰ ਬੋਲੂਗੀ।
ਹਾਂ,
ਹੈ,
ਕੀ ਮੂਹਰੇ ਬੋਲ ਪਈ?
ਮੂਹਰੇ ਤੇਰੇ।
ਚੁੱਪ ਕਰ ਜਾ ਤੂੰ, ਤੇਰੇ ਨਾਲ ਕੋਈ ਗੱਲ ਨਹੀਂ ਕਰਨੀ, ਲੈਣਾ ਨਹੀਂ ਦੇਣਾ, ਵਿੱਚ ਨਾ ਐਵੇਂ ਲਪੜੇ ਖਾ ਕੇ ਬਹਿ ਜੀ ਬਿਨਾਂ ਗੱਲ ਤੋਂ।
ਗੱਲ ਕੀ ਹੋ ਗਈ ਵੀਰੇ? ਕਾਹਤੋਂ ਲੜੀ ਜਾਂਦਾ ਭਾਬੀ ਨਾਲ?
ਮੈਂ ਦੱਸਾਂ ਤੈਨੂੰ ਗੱਲ ਕੀ ਹੋ ਗਈ? ਤੂੰ
ਨਾ ਕੀ ਗੱਲ ਹੋ ਗਈ ਤੈਨੂੰ ਹੈ? ਕਦੇ ਤੂੰ ਬਹੂ ਦੇ ਮਾਰਦਾ, ਕਦੇ ਤੂੰ ਕੁੜੀ ਦੇ ਮਾਰਦਾ, ਤੂੰ ਬਾਹਲੇ ਨੰਬਰਦਾਰ ਆਇਆ ਤੂੰ।
ਦੇਖ ਲੈ, ਦੇਖ ਲੈ, ਦੇਖ ਲੈ, ਹਜੇ ਵੀ ਸ਼ਹਿ ਦਿੰਦੀ ਐ। ਇਹਦੇ ਮੈਂ ਥੱਪੜ ਹੀ ਮਾਰਿਆ, ਇਹ ਤਾਂ ਲੱਤਾਂ ਪੈਣਗੀਆਂ ਲੱਤਾਂ, ਮੈਂ ਤੈਨੂੰ ਦੱਸੀ ਜਾਂਦਾ ਮੈਂ।
ਐ ਕਿ ਕੁੜੀ ਨੂੰ ਐ ਬੋਲਦੇ ਹੁੰਦੇ ਆ?
ਵੇ ਗੱਲ ਕੀ ਹੋ ਗਈ, ਐ ਤਾਂ ਦੱਸ।
ਚੁੱਪ ਕਰ ਜਾ ਤੂੰ, ਗੱਲ ਸੁਣ ਲੈ ਮੇਰੀ। ਹੈ, ਇੱਥੇ ਕੀ ਕਹਿ ਕੇ ਆਈ ਆਂ ਤੂੰ? ਸਾਡੇ ਕੋਲੇ 100-100 ਗੱਪ ਮਾਰਦੀਆਂ, ਮੈਨੂੰ ਉੱਥੋਂ ਫੋਨ ਆਇਆ ਤੇਰਾ। ਦੱਸ ਮੈਂ ਰੱਖ ਲੇਂਗੇ ਇਹਨੂੰ ਸਾਰੀ ਉਮਰ ਇੱਥੇ? ਹੈ, ਮੇਰੇ ਖਾਨੇ ਤੇ ਬਿਠਾ ਕੇ ਰੱਖ ਲੇਂਗੀ ਦੱਸ ਇੱਥੇ?
ਕੀ ਕਹਿਤਾ ਤੈਨੂੰ ਉਹਨਾਂ ਨੇ? ਸਾਨੂੰ ਵੀ ਦੱਸ।
ਕੀ ਕਹਿਤਾ ਕੀ? ਜਲੂਸ ਕੱਢ ਕੇ ਆਈ ਆ, ਉੱਥੇ ਲੜ ਕੇ ਆਈ ਆ। ਕੀ ਕਹਿੰਦੇ ਤੈਨੂੰ ਉਹ ਦੱਸ।
ਮੈਂ ਕੋਈ ਨਹੀਂ ਲੜਕੀ ਕਿਸੇ ਨਾਲ ਵੀ।
ਚੁੱਪ ਕਰ ਜਾ, ਮਾਰਿਆ ਨਾ ਗੱਲ ਤੇ।
ਗੱਲ ਸੁਣ ਮੇਰੀ, ਦੱਸ ਮੈਨੂੰ ਕੀ ਕਹਿੰਦੇ ਤੈਨੂੰ? ਚੰਗਾ ਤੈਨੂੰ ਕੱਪੜਾ ਲੀੜਾ ਪਾਉਣ ਨੂੰ ਕਹਿੰਦੇ ਆ, ਤੈਨੂੰ ਕੋਈ ਰੋਕ ਨਹੀਂ ਟੋਕ ਨਹੀਂ, ਤੈਨੂੰ ਪੜਨ ਤੈਨੂੰ ਲਾਇਆ ਵਿਆ ਹੈ, ਹਜੇ ਤੂੰ ਚਾਂਬਲੀ ਫਿਰਦੀ ਐ। ਹੋਇਆ ਕੀ ਹੈ ਤੈਨੂੰ ਦੱਸ ਤਾਂ ਸਹੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਐਵੇਂ ਰੌਲਾ ਪਾ ਕੇ ਕੁਛ ਨਹੀਂ ਹੁੰਦਾ, ਕੋਈ ਗੱਲ ਨੀ, ਬੈਠ ਕੇ ਗੱਲ ਕਰ ਲੈਣੇ।
ਮੈਨੂੰ ਨਹੀਂ ਹੋਇਆ ਵੀਰੇ।
ਸਾਨੂੰ ਵੀ ਅੱਜ ਹੀ ਪਤਾ ਲੱਗਿਆ ਸੱਚੀ, ਅੱਜ ਪਤਾ ਲੱਗਿਆ ਸਾਨੂੰ ਵੀ।
ਚੁੱਪ ਕਰ। ਤੁਹਾਨੂੰ ਪਤਾ ਸੀਗਾ? ਕਿਹਨੇ ਦੱਸਿਆ?
ਇਹ ਆ ਲੋਕ ਸੁਣਨਗੇ ਕੀ ਕਹਿਣਗੇ?
ਉਹ ਸੱਸ ਦਾ ਫੋਨ ਹੀ ਆਇਆ ਸੀ ਇਹਦੀ ਦਾ, ਸਾਨੂੰ ਤਾਂ ਆਪ ਨੂੰ ਨੀ ਪਤਾ, ਅਸੀਂ ਤਾਂ ਆਪ ਲੜ ਕੇ ਹਟ ਗਏ ਇਹਨੂੰ।
ਲੋਕ ਸੁਣਨਗੇ। ਅੱਜ ਤਾਂ ਤੂੰ ਲੋਕਾਂ ਦੇ ਸੁਣਨ ਤੋਂ ਡਰੀ ਜਾਨੀ ਐ, ਤੇ ਕੱਲ ਨੂੰ ਲੋਕਾਂ ਨੂੰ ਪਤਾ ਨਾ ਲੱਗੂਗਾ ਵੀ ਉਹ ਤੇਰੀ ਕੁੜੀ ਇੱਥੇ ਆ ਕੇ ਘਰੇ ਬੈਠੀ ਐ।
ਵੀਰੇ, ਮੇਰੀ ਗੱਲ ਸੁਣੋ, ਜਾਣ ਜਾਣ ਕੇ ਲੜਵਾਉਂਦੇ ਆਪਾਂ ਨੂੰ। ਪਹਿਲਾਂ ਮੰਮੀ ਨੂੰ ਫੋਨ ਕਰਤਾ, ਹੁਣ ਤੁਹਾਨੂੰ ਕਰਤਾ। ਉਹ ਤਾਂ ਭਾਲਦੀ ਇਹ ਕੁਛ ਆ ਵੀ ਲੜਾਈ ਹੋਵੇ ਆਪਣੀ।
ਅੱਛਾ, ਉਹ ਕਮਲੇ ਆ, ਉਹ ਪਾਗਲ ਆ ਹੈ। ਤੂੰ ਕੱਲੀ ਸਿਆਣੀ ਜੰਮ ਪਈ ਸਾਡੇ ਘਰੇ।
ਚੱਲ ਕੋਈ ਨਾ, ਉਹਨਾਂ ਨੂੰ ਬੁਲਾ ਕੇ ਆਪਾਂ ਬੈਠ ਕੇ ਗੱਲ ਕਰ ਲੈਣੇ ਆ ਪੁੱਤ, ਆਪਦੇ ਘਰੇ ਨਾ ਰੌਲਾ ਪਾ ਤੂੰ।
ਕਢਾਓ ਕਢਾਓ ਜਲੂਸ, ਕਢਾਓ ਮੇਰਾ, ਹੋਰ ਕਢਾਓ ਜਲੂਸ, ਸਾਰੇ ਮਹੱਲੇ 'ਚ ਪਤਾ ਲੱਗ ਜੇ ਵੀ ਹਾਂ ਵੀ ਇਹਨਾਂ ਦੀ ਕੁੜੀ ਐਂ ਕਰਦੀ ਫਿਰਦੀ ਐ।
ਮਾਸੀ ਨਾਲ ਗੱਲ ਹੋ ਗਈ,
ਮੈਂ ਕੀ ਕਰਦੀ ਫਿਰਦੀ ਆ?
ਮਾਸੀ ਆ ਕੇ ਗਈ ਆ,
ਮੇਰੇ ਤਾਂ ਕੋਈ ਗਲਤੀ ਨਹੀਂ।
ਮਾਸੀ ਆ ਕੇ ਗਈ ਆ, ਮਾਸੀ ਨਾਲ ਸਾਰੀ ਗੱਲ ਹੋ ਗਈ, ਮਾਸੀ ਗੱਲ ਕਰਕੇ ਆਉਂਦੀ ਆ ਉਹਨਾਂ ਨਾਲ। ਕੋਈ ਗੱਲ ਨਹੀਂ, ਦੋਨੇ ਪੱਖਾਂ ਦੀ ਗੱਲ ਸੁਣਦੇ ਆ, ਫੇਰ ਹੀ ਕੋਈ ਗੱਲ ਹੋਊਗੀ।
ਕੋਈ ਗੱਲ ਗੁੱਲ ਕੋਈ ਨਹੀਂ ਸੁਣਨੀ। ਇਹਨੂੰ ਕਹ ਬੈਗ ਪੈਕ ਕਰ ਤੇ ਚੱਲ ਤੁਰਦੀ ਬਣ ਉੱਥੇ, ਇੱਥੇ ਮੈਂ ਨਹੀਂ ਰੱਖਦਾ ਤੈਨੂੰ, ਠੀਕ ਹੈ ਨਾ?
ਮੈਂ ਨਹੀਂ ਜਾਂਦੀ ਵੀਰੇ।
ਜਾਂਦੀ ਕਿਉਂ ਨਹੀਂ?
ਕਿਉਂ?
ਜਾਣਾ ਤਾਂ ਤੈਨੂੰ ਉੱਥੇ ਹੀ ਪਊ ਕੁੜੀਏ, ਐਂ ਬੋਲਦੀ ਆ ਕਿ ਮੈਂ ਨਹੀਂ ਜਾਂਦੀ।
ਮੈਂ ਨਹੀਂ ਉਹਨਾਂ ਦੇ ਸੁਣਦੇ ਗੱਲ ਗੱਲ ਤੇ ਵੀਰੇ, ਬਿਨਾਂ ਗੱਲ ਤੋਂ ਬੋਲਣ ਲੱਗ ਜਾਂਦੇ ਨੇ।
ਤੈਨੂੰ ਕਹਿੰਦੇ ਕੀ ਆ? ਬਿਨਾਂ ਗੱਲ ਤੋਂ ਕਾਹਤੋਂ ਬੋਲਦੇ ਆ ਉਹ ਦੱਸ? ਮੈਂ ਤਾਂ ਕਦੇ ਸੁਣਿਆ ਨਹੀਂ, ਇੰਨਾ ਸਿਆਣਾ ਤੈਨੂੰ ਜਵਾਈ ਲੱਭ ਕੇ ਦਿੱਤਾ ਹੈ।
ਸੱਸ ਕੰਮ ਪਿੱਛੇ ਬੋਲਦੀ ਆ, ਉਧਰੋਂ ਦਾਦੀ ਸੱਸ ਕੰਮ ਪਿੱਛੇ ਬੋਲਣ ਲੱਗ ਜਾਂਦੀ ਆ।
ਲੈ ਨਾ, ਕੰਮ ਤਾਂ ਕਰਨਾ ਹੀ ਆ, ਆਹ ਨਹੀਂ ਕਰਦੀ ਸਾਰਾ ਕੰਮ ਘਰ ਦਾ।
ਆਹ ਹੁਣ ਕੀ ਕਰੀ ਜਾਂਦੀ ਸੀ? ਆਹ ਕੰਮ ਕਰਦੀ ਸੀ, ਇਹਦੇ ਕੁੱਟ ਪਈ ਨਹੀਂ? ਤੈਨੂੰ ਤਾਂ ਕਦੇ ਕੁੱਟਿਆ ਵੀ ਨਹੀਂ ਹੋਣਾ ਉਹਨੇ।
ਮੈਂ ਵੀ ਤਾਂ ਕਰ, ਅੱਛਾ ਕੁੱਟਿਆ ਨਹੀਂ ਤੇ ਬੋਲਦੇ ਆ ਬਥੇਰਾ ਨੇ।
ਗੱਲ ਸੁਣ ਲਾ, ਆਹ ਬੰਨੇ ਤੇਰੇ ਮੂਹਰੇ ਹੱਥ, ਠੀਕ ਹੈ? ਤੇਰੇ ਪਿੱਛੇ ਸਾਡਾ ਘਰ ਨਾ ਖਰਾਬ ਹੋਵੇ, ਮੈਂ ਤੈਨੂੰ ਤਾਂ ਕਹੀ ਜਾਂਦਾ। ਹੁਣ ਮੈਂ ਇਹਦੇ ਥੱਪੜ ਮਾਰਿਆ, ਕੱਲ ਨੂੰ ਫੇਰ ਤੇਰੇ ਪਿੱਛੇ ਕੁੱਟ ਪਊਗੀ ਤੇ ਇਹ ਆਪਦੇ ਘਰੇ ਬਾਗੀ ਚੰਗੀ ਰਹੇਗੀ? ਦੱਸ, ਸਾਡੇ ਘਰੇ ਕਲੇਸ਼ ਨਾ ਪਵਾ।
ਆਹੋ, ਬਹੁਤ ਬਦਲਦਾਰੀ ਵਾਲੀ ਗੱਲ ਆ ਨਾ ਵੀ ਇਹਦੇ ਵਿੱਚ ਮੈਨੂੰ ਕੁੱਟਦੇ ਹੋ ਤੁਸੀਂ, ਤਾਂ ਮੈਂ ਹੀ ਬੇਸ਼ਰਮ ਆ ਜਿਹੜੀ ਇੱਥੇ ਰਹਿੰਦੀ ਆ।
ਤੇ ਗੱਲਾਂ ਲੁਕੋ ਕੇ ਰੱਖਦੀਆਂ ਇਹਦੀਆਂ ਹੈ।
ਕੋਈ ਨਾ ਪੁੱਤ, ਤੂੰ
ਹਾਂ, ਮੈਨੂੰ ਤਾਂ ਅੱਜ ਪਤਾ ਲੱਗਿਆ।
ਤੂੰ ਉਹਦਾ ਨਾ ਕੰਮ ਕਰ ਲੈ, ਤੂੰ ਮੇਰੇ ਨਾਲ ਬੋਲ ਨਾ।
ਚੁੱਪ ਕਰ ਜਾ, ਕੋਈ ਨਾ ਪੁੱਤ, ਤੂੰ ਚੁੱਪ ਕਰ ਜਾ, ਕੋਈ ਨਾ।
ਮੈਂ ਉਹਨੂੰ ਸਮਝਾਈ ਇਹਨਾਂ ਨਾ, ਸਾਈਡ ਜੀ ਨਾਲ ਲੈ ਉਹਦੀ। ਤੁਹਾਨੂੰ ਸਾਰੀ ਗੱਲ ਦਾ ਪਤਾ, ਤੁਸੀਂ ਇੱਥੇ ਇਹਨੂੰ ਬਿਠਾਈ ਬੈਠੇ ਹੋ ਆਰਾਮਦਾਈ ਨਾਲ।
ਕੋਈ ਸਾਈਡ ਨਹੀਂ ਲੈਂਦੇ, ਅਸੀਂ ਤਾਂ ਆਪ ਬਥੇਰਾ ਲੜ ਕੇ ਹਟੀ ਆ, ਮੈਂ ਤਾਂ ਬਥੇਰੀ ਕੁੱਤੇ ਖਾਣੀ ਕੀਤੀ ਇਹਦੇ ਨਾਲ।
ਚੱਲ ਜਾ, ਕਰ ਬੈਗ ਪੈਕ ਆਪਦਾ, ਚੱਲ ਚੱਲ ਜਾ, ਦਿਸਣੀ ਨਹੀਂ ਚਾਹੀਦੀ ਮੈਨੂੰ ਆਥਣ ਤੋਂ ਪਹਿਲਾਂ ਨਿਕਲ ਜਾ, ਆਪਦੇ ਘਰੇ ਵਗ ਜਾ ਜਾ।
ਜਾਣਾ ਤਾਂ ਪਊਗਾ ਭਾਈ, ਪਾ ਲੈ ਕੱਪੜੇ ਲੀੜੇ ਜਾ।
ਆ ਬੰਨੇ ਹੱਥ ਵਗ ਜਾ ਭੈਣ ਬਣ ਕੇ।
ਉਹਨਾਂ ਦੀ ਸੁਣੋ ਹੁਣ ਤੁਸੀਂ, ਠੀਕ ਹੈ ਨਾ? ਮੇਰੀ ਤਾਂ ਸੁਣੀ ਨਹੀਂ ਤੁਸੀਂ ਕਦੇ ਵੀ। ਮਾੜੀ ਜਿਹੀ ਵੀਰੇ ਤੁਹਾਨੂੰ ਜੇ ਲੋਕ ਕਹਿ ਦੇ ਤਾਂ, ਜੇ ਉਧਰੋਂ ਫੋਨ ਆਏ ਤਾਂ ਮੈਨੂੰ ਲੜਨ ਲੱਗ ਜਾਂਦੇ ਹੋ।
ਇਹਨੂੰ ਮੈਂ ਚੁੱਪ ਚੁੱਪ ਕਰਾ ਲਾ, ਚੁੱਪ ਕਰਾ ਲਾ, ਮੈਂ ਨਾ ਸੰਗੀ ਦੱਬ ਦੂੰਗਾ, ਮੈਂ ਤੈਨੂੰ ਕਹੀ ਜਾਣਾ। ਮੈਂ ਇਹਨੂੰ ਮਾਰ ਕਿਉਂ ਨਹੀਂ ਦਿੱਤਾ ਪਹਿਲਾਂ ਹੀ?
ਕੋਈ ਨਾ,
ਕਿਉਂ ਨਹੀਂ ਮਾਰਤਾ ਮੇਰੇ ਪਿਓ ਨੇ ਜਦੋਂ ਜੰਮੀ ਸੀ ਇਹ?
ਕੋਈ ਨਾ, ਸਮਝਾਵਾਂਗੇ ਪੁੱਤ, ਸਮਝਾਵਾਂਗੇ, ਤੂੰ ਰੌਲਾ ਨਾ ਪਾ। ਤੇ ਵੀ ਇੱਥੇ ਬੋਲ ਬੋਲ ਕੇ ਅਗਲਾ ਕਹੂ ਪਤਾ ਨਹੀਂ ਕੁੜੀ ਨੇ ਕੀ ਕਰਤਾ, ਵੀ ਜਿਹੜਾ ਭਰਾ ਬੋਲੀ ਜਾਂਦਾ ਹੈ। ਤੂੰ ਤਾਂ ਸੋਚ ਲੈ ਮਾੜੀ ਮੋਟੀ, ਇਹ ਤਾਂ ਜਿਹੋ ਜੀ ਹੈਗੀ ਆ ਹੈਗੀ ਆ।
ਦੂਜੇ ਦਿਨ ਫੋਨ ਆ ਜਾਂਦਾ, ਦੂਜੇ ਦਿਨ ਫੋਨ ਆਇਆ ਉਹਨਾਂ ਦਾ, ਭਾਈ ਐਂ ਕਰਦੀ ਆ, ਐਂ ਕਰਦੀ ਆ, ਐਂ ਕਰਦੀ ਆ। ਦੱਸ ਤਾਂ ਜੇ ਕੋਈ ਇਹਨੂੰ ਇਹ ਜਦੂ ਵਧੀਆ ਘਰ ਮਿਲੂਗਾ ਹੈ? ਜੀਨਾਂ ਇਹ ਪਾਈ ਫਿਰਦੀ ਆ, ਸ਼ਰਟਾਂ ਇਹ ਪਾਈ ਫਿਰਦੀ ਆ, ਇਸ ਚੀਜ਼ ਨੂੰ ਉਹ ਰੋਕਦੇ ਨਹੀਂ। ਏਦੂ ਬਾਅਦ ਹੋਰ ਕਿੱਥੋਂ ਸਿਆਣਾ ਘਰ ਮਿਲ ਜੂਗਾ ਤੁਹਾਨੂੰ?
ਚੱਲ ਕੋਈ ਨਾ,
ਅਸੀਂ ਤਾਂ ਭਾਈ ਸਮਝਾਇਆ, ਇਹਨੇ ਬਥੇਰਾ ਮੱਥਾ ਮਾਰਿਆ, ਮੈਂ ਵੀ ਸਮਝਾਇਆ।
ਚੁੱਪ ਕਰ, ਚੁੱਪ ਕਰ ਜਾ, ਕੋਈ ਗੱਲ ਨਹੀਂ, ਆਪਾਂ ਛੱਡ ਕੇ ਆਉਣੀ ਇਹਨੂੰ, ਆਪਾਂ ਸਾਰੀ ਗੱਲ ਬੜੇ
ਮੈਂ ਮੂੰਹ ਨਹੀਂ ਜਾਂਦਾ ਛੱਡਣ ਇਹਨੂੰ, ਕਿ ਜਿਵੇਂ ਆਈ ਆ ਉਵੇਂ ਜਾਵੇ। ਕੀ ਗੱਲ, ਆਪਾਂ ਉੱਥੇ ਬੇਇੱਜ਼ਤੀ ਕਰਾਉਣ ਨੂੰ ਰੱਖੇ ਆ ਹੈ?
ਕੁਛ ਨਹੀਂ ਹੁੰਦਾ, ਜਾਣਾ ਪਊਗਾ।
ਤੂੰ ਜਾਏਂਗੀ ਮੈਂ ਉੱਥੇ ਹੱਥ ਬੰਨੇਗੀ, ਕੋਈ ਸੋਹਣੀ ਲੱਗੇਗੀ ਦੱਸ?
ਤੇਰੀ ਮਾਸੀ ਗਈ ਹੋਈ ਹੈ, ਕੋਈ ਨਾ ਆਪਾਂ ਉਹਦੇ ਨਾਲ ਗੱਲ ਕਰਦੇ ਹਾਂ, ਉਹ ਕੀ ਕਹਿੰਦੇ ਨੇ।
ਤੂੰ ਰੌਲਾ ਨਾ ਪਾ ਘਰੇ, ਤੂੰ ਐਵੇਂ ਆਪਦਾ ਦਿਮਾਗ ਖਰਾਬ ਕਰੀ ਜਾਂਦਾ।
ਚੁੱਪ ਕਰ ਜੋ, ਆਂਢ ਗੁਆਂਢ ਸੁਣਦਾ।
ਤੂੰ ਜਾ ਅੰਦਰ ਜਾ, ਉਹਨੂੰ ਜਿਹੜਾ ਜਿਹੜਾ ਵੀ ਨਿੱਕਾ ਮੋਟਾ ਸਾਰਾ ਸਮਾਨ ਉਹਦਾ ਪੈਕ ਕਰ, ਉਹਨੂੰ ਕਹ ਤੈਨੂੰ ਤੇਰਾ ਭਾਈ ਛੱਡ ਕੇ ਆਊਗਾ, ਚੱਲ।
ਆਹੀ ਗੱਲਾਂ ਨੇ ਤੁਹਾਡੀਆਂ, ਇਹ ਕੋਈ ਗੱਲ ਬੰਦਿਆਂ ਦੀ ਆ ਤੁਹਾਡੀ ਵੀ ਬੰਦਾ
ਮੇਰੀ ਗੱਲ ਸੁਣ, ਕੋਈ ਨਾ
ਹਾਂ
ਬਹਿ ਕੇ ਗੱਲ ਕਰਦਾ ਹੁੰਦਾ?
ਆਪਾਂ ਭੇਜਾਂਗੇ, ਲੋਹੜੀ ਦਾ ਸਮਾਨ ਵੀ ਲਿਆਵਾਂਗੇ।
ਰੌਲਾ ਪਾਉਣ ਲੱਗ ਜਾਂਦੇ ਹੋ।
ਹਾਂ।
ਇੱਕੋ ਜਿਹੇ ਹੋ ਦੋਨੇ ਭੈਣ ਭਰਾ ਤੁਸੀਂ।
ਅੱਛਾ, ਬੇਇੱਜ਼ਤੀ ਤੇਰੀ ਹੁੰਦੀ ਹੈ?
ਹਾਂ, ਮੇਰੀ ਹੁੰਦੀ ਨਹੀਂ, ਮੇਰੀ ਬੇਇੱਜ਼ਤੀ ਹੁੰਦੀ ਨਹੀਂ।
ਬਾਹਰ ਤਾਂ ਮੈਂ ਤੁਰਨਾ ਨਾ, ਬਾਹਰ ਤਾਂ ਮੈਂ ਤੁਰਨਾ, ਤੇਰੀ ਕੀ ਬੇਇੱਜ਼ਤੀ ਹੋ ਗਈ ਅੰਦਰ ਬੈਠੀ ਦੀ?
ਹਾਂ, ਤੁਰਿਆ ਫਿਰਦਾ ਘਰੇ ਬਹਿ ਜਾ ਕਰ, ਤੁਰਿਆ ਫਿਰਦਾ ਬਾਹਰ ਤਾਂ ਬੇਇੱਜ਼ਤੀਆਂ ਹੀ ਹੋਣਗੀਆਂ।
ਹਾਂ, ਘਰੇ ਬਹਿ ਜਾ ਕਰ, ਨਾ ਨਾ ਬਹਿ ਜਾ ਕਰ।
ਚੁੱਪ ਕਰ ਜਾ, ਤੂੰ ਇਹਦੇ ਨਾਲ ਕਿਉਂ ਲੜਦਾ ਹੈ?
ਕੁੱਤਿਆਂ ਨੂੰ ਇਹ ਭੌਂਕਣ ਲੱਗ ਜਾਂਦੀ ਹੈ।
ਹਾਂ, ਇਹਨੇ ਤੈਨੂੰ ਕੀ ਕਹਤਾ? ਬਗੈਰ ਗੱਲ ਮਤਲਬ ਤੋਂ ਉਹਦੇ ਨਾਲ ਕਲੇਸ਼ ਪਾ ਲੈਣਾ ਹੈ। ਕੋਈ ਨਾ, ਮੈਂ ਸਮਾਨ ਵੀ ਇਹਨੂੰ ਲੋਹੜੀ ਦਾ ਸਮਾਨ ਹੁਣੀ ਦੇ ਕੇ ਤੋਰਦਾ ਨੇ ਇਹਨੂੰ।
ਹਜੇ ਲੋਹੜੀ ਬਾਕੀ ਹੈਗੀ ਹੈ? ਲੋਹੜੀ ਤਾਂ ਉੱਥੇ ਲੋਹੜਾ ਨਿਕਲ ਜੂ ਆਪਣਾ ਜਾ ਕੇ ਜਦੋਂ ਹੱਥ ਬੰਨਾਂਗੇ, ਠੀਕ ਹੈ? ਕਾਲਜਾ ਮੱਚ ਜਾਂਦਾ। ਚੌਥੇ ਪੰਜਵੇਂ ਦਿਨ ਨੂੰ ਆ ਜਾਂਦੀ ਹੈ, ਮੂੰਹ ਚੱਕ ਕੇ ਇਹ ਗੱਪ ਮਾਰ ਦਿੰਦੀ ਹੈ ਉਰੇ ਆ ਕੇ। ਕੀ ਗੱਲ?
ਚੱਲ ਕੋਈ ਨਾ, ਹੁਣ ਆਪਾਂ ਇੱਕ ਗੱਲ ਕਰਕੇ ਹੀ ਆਵਾਂਗੇ, ਠੀਕ ਹੈ ਨਾ, ਵੀ ਸਾਡੇ ਘਰੇ ਨਾ ਵੜੀ ਜੇ ਤੂੰ ਇਹੋ ਜਿਹੇ ਲੱਛਣ ਕਰਨੇ ਆ ਤਾਂ।
ਹਾਂ,
ਹਾਂ,
ਬਸ ਮੈਂ ਬਾਹਰ ਲਿਖ ਕੇ ਲਾ ਦੇਣਾ, ਮੇਰੀ ਭੈਣ ਦਾ ਘਰੇ ਆਉਣਾ ਮਨਾ ਹੈ। ਸਿੱਧਾ ਦੱਸ ਮੈਨੂੰ, ਮੈਂ ਲਿਖ ਕੇ ਲਾ ਦੇਣਾ ਬਾਹਰ ਗੇਟ ਤੇ।
ਜਲੂਸ ਕਢਾ ਲਾ ਆਪਦਾ ਲੋਕਾਂ ਸਾਹਮਣੇ, ਲਾ ਦਾ ਨਾ ਲਿਖ ਕੇ। ਚੁੱਪ ਕਰ ਜਾ ਬਸ।
ਫਿਰ ਸਮਝਾ ਦੇ ਇਹਨੂੰ, ਜੇ ਆਹ ਕੰਮ ਨਹੀਂ ਕਰਾਉਣਾ ਨਾ ਤਾਂ ਇਹਨੂੰ ਸਮਝਾ ਦੇ।
ਕੋਈ ਨਾ, ਸਮਝਾਉਂਦੀ ਆ।
ਮੈਂ ਇੱਥੇ ਬੈਠਾ, ਇਹਨੂੰ ਕਹ ਬੈਗ ਲੈ ਕੇ ਆ ਜਾ, ਕੋਈ ਨਹੀਂ। ਇੱਥੇ ਬੈਠਾ ਮੈਂ, ਅੰਦਰ ਮੈਂ ਆਉਂਦਾ ਨਹੀਂ ਜਿੰਨਾ ਚਿਰ ਇਹ ਘਰੇ ਆ, ਓਨਾ ਚਿਰ ਮੈਂ ਅੰਦਰ ਨਹੀਂ ਵੜਦਾ, ਇੱਥੇ ਪੌੜੀਆਂ ਤੇ ਬੈਠਾ ਰਹੂੰ।
ਤੇਰੀ ਮਾਸੀ ਨੂੰ ਆਉਣ ਦੇ, ਆਪਾਂ ਉਹਦੇ ਨਾਲ ਗੱਲ ਕਰਕੇ ਫੇਰ ਹੀ ਛੱਡ ਕੇ ਆਵਾਂਗੇ, ਉਹ ਗਈ ਹੋਈ ਉਧਰ।
ਇਹਨੂੰ ਬੇਸ਼ਰਮੀ ਤਾਂ ਮਿਲੇ ਵੀ ਮੇਰਾ ਭਾਈ ਮੇਰੇ ਕਰਕੇ ਮੇਰੇ ਆਪ ਆਪਦੇ ਘਰੇ ਨਹੀਂ ਵੜਦਾ, ਇਹਨੂੰ ਪਤਾ ਤਾਂ ਲੱਗੇ।
ਚੱਲ ਚੁੱਪ ਕਰ ਜਾ, ਕੋਈ ਨਾ, ਤੂੰ ਨਾ ਦਿਮਾਗ ਖਰਾਬ ਕਰ।
ਆਹੋ, ਹੁਣ ਮੈਂ ਪੌੜੀਆਂ ਤੇ ਬੈਠਾ, ਜੇ ਮੇਰਾ ਦਿਮਾਗ ਖਰਾਬ ਹੋ ਗਿਆ ਨਾ ਬਾਹਰ ਭੱਜ ਜੂੰਗਾ, ਮੈਂ ਤੁਹਾਨੂੰ ਦੱਸਤੀ ਗੱਲ।
ਹੋਰ ਬੇਬੇ ਠੀਕ ਰਹਿੰਦੀ ਐ?
ਹਾਂ ਭਾਈ, ਠੀਕ ਆ, ਵਧੀਆ। ਤੂੰ ਦੱਸ ਕਿਵੇਂ, ਠੀਕ ਰਹਿੰਦੀ ਆ?
ਬਸ ਠੀਕ ਐ।
ਤੇਰਾ ਪਰਿਵਾਰ ਕਿਵੇਂ ਆ?
ਸਾਰੇ ਵਧੀਆ ਨੇ। ਠੰਡ ਹੋਈ ਤੋਂ ਬਚੇ ਹੋ?
ਤੇ ਹੋਰ? ਹਾਂ, ਬਚੇ ਹੀ ਆ ਪੁੱਤ ਹਜੇ ਤੱਕ ਤਾਂ, ਬਸ ਜਿਵੇਂ ਤੁਰੇ ਜੇ ਫਿਰਦੇ ਆਂਗੇ।
ਹਮ, ਠੰਡ ਹੋ ਵੀ ਵਾਲੀ ਗਈ ਹੈ।
ਬਾਹਲੀ
ਬਾਹਲੀ ਠੰਡ ਆ ਭਾਈ, ਬਾਹਲੀ।
ਹਾਂ।
ਇੱਕੇ ਦਮ ਜੇ ਭੈਣੇ, ਹੁਣ ਤਾਂ 3-4 ਦਿਨ ਹੋ ਗਏ, ਬੁਰਾ ਹਾਲ ਹੀ ਕਰ ਛੱਡਿਆ।
ਹੋਰ ਮੈਂ ਤਾਂ ਆਪ ਘਰੇ ਕੰਮ ਲੱਗੀ ਫਿਰਦੀ ਸੀਗੀ, ਉਦੋਂ ਤਾਂ ਤੇਰਾ ਫੋਨ ਵੱਜ ਗਿਆ ਤੇ ਉਧਰੋਂ ਫਿਰ ਮੈਨੂੰ ਹਰਪ੍ਰੀਤ ਦੀ ਮੰਮੀ ਦਾ ਫੋਨ ਆ ਗਿਆ।
ਅੱਛਾ। ਹੂੰ।
ਪਹਿਲਾਂ ਮੈਂ ਉਧਰ ਜਾ ਕੇ ਆਈ ਹਾਂ।
ਜਾਇਆ ਹੀ ਉਧਰ?
ਹਾਂ, ਉਧਰ ਤਾਂ ਮੈਂ ਜਾ ਆਈ ਤੇ ਉਧਰੋਂ ਫਿਰ ਮੈਂ ਹੁਣ ਮੈਂ ਕਿਹਾ ਚੱਲ ਮੈਂ ਹੁਣ ਇੱਧਰ ਵੀ ਹੋ ਜਾ।
ਕੀ ਬੋਲੇ ਭਾਈ ਫਿਰ?
ਕੁਛ ਨਹੀਂ ਭਾਈ, ਹੁਣ ਮੈਨੂੰ ਤਾਂ ਸਮਝ ਨਹੀਂ ਲੱਗੀ ਬੇਬੇ। ਮੈਂ ਕੁੜੀ ਨੂੰ ਪੁੱਛਿਆ ਵੀ ਇਹ ਦੋ ਤਿੰਨ ਵਾਰੀ ਵੀ ਹਰਪ੍ਰੀਤ ਦੱਸ ਕੋਈ ਗੱਲ ਵੀ ਜੇ ਕੋਈ ਗੱਲ ਹੈਗੀ ਜਾਂ ਤੈਨੂੰ ਕਹਿੰਦੇ ਆ ਕੁਛ ਜਾਂ ਤੈਨੂੰ ਕੋਈ ਤਾਨਾ ਮਿਹਣਾ ਦਿੰਦੇ ਆ ਭਾਈ ਤੂੰ ਮੈਨੂੰ ਦੱਸ ਵੀ ਚਲ ਮੈਂ ਪੁੱਛ ਲੈਂਦੀ ਹਾਂ ਜਾ ਕੇ।
ਅੱਛਾ।
ਮੈਂ ਕਿਹਾ।
ਹਾਂ।
ਕਹਿੰਦੀ ਨਾ ਕੁਛ ਨਹੀਂ, ਬਸ ਬਸ ਤਾਂ ਕਹਿੰਦੀ ਉਹਨਾਂ ਦੀ ਚਿੜਚਿੜ ਜਿਹੀ ਨਹੀਂ ਝੱਲੀ ਜਾਂਦੀ, ਕਹਿੰਦੀ ਸਾਰਾ ਦਿਨ ਐਂ ਕਰੀ ਜਾਂਦੇ ਵੀ ਇੱਧਰ ਨਹੀਂ ਜਾਣਾ, ਉੱਧਰ ਨਹੀਂ ਜਾਣਾ।
ਲੈ ਦੇਖ ਲਾ।
ਭੈਣੇ ਹੁਣ ਫਿਰ ਚਿੜਚਿੜ ਵੀ ਕਰਨੀ ਪੈਂਦੀ ਹੈ। ਜਵਾਕ ਦੇ ਤਾਂ ਏਡੀ ਵੱਡੀ ਸੱਟ ਵੱਜ ਗਈ, ਲੋਕਾਂ ਦੀਆਂ ਮਾਵਾਂ ਨੂੰ ਲੈ ਕੇ ਕਿ ਮੈਂ ਹਸਪਤਾਲ 'ਚ ਜਾਂਦੀ ਹਾਂ। ਅੱਜ ਮੇਰੀ ਸਹੇਲੀ ਦੀ ਉਹਦੀ ਮਾਂ ਬਿਮਾਰ, ਅੱਜ ਉਹਦੀ ਮਾਂ ਬਿਮਾਰ ਹੈ।
ਹੂੰ ਹੂੰ
ਫਿਰ ਭੈਣੇ ਕਿਸੇ ਦਾ ਤਾਂ ਨਹੀਂ ਆਪਾਂ ਠੇਕਾ ਲਿਆ ਜਦੋਂ ਆਪਣੇ ਘਰੇ ਦੁੱਖਣ ਸੁੱਖਣਾ।
ਹੂੰ ਉਹੀ ਤਾਂ ਗੱਲ ਹੈ।
ਤੇ ਮੁੰਡਾ ਬੋਲ ਮਾਰਿਆ ਕਰੇ, ਮੁੰਡੇ ਨੂੰ ਕੋਈ ਦਵਾਈ ਬੂਟੀ ਵੀ ਨਾ ਟਾਈਮ ਸਿਰ ਫੜਾਇਆ ਕਰੇ।
ਹਾਂ।
ਤੇ ਜਾਂ ਫੋਨ ਲੈ ਕੇ ਪੌੜੀਆਂ ਥੱਲੇ, ਜਾਂ ਕੋਠੇ ਤੇ, ਜਾਂ ਉਸ ਖੂੰਜੇ 'ਚ, ਜਾਂ ਉਸ ਖੂੰਜੇ 'ਚ। ਇਹ ਨਹੀਂ ਪਤਾ ਸੀ ਭੈਣੇ ਵੀ ਕਿਹਦਾ ਕਿਹਦਾ ਉਹਨੂੰ ਫੋਨ ਆਉਂਦਾ ਸੀ ਜਾਂ ਕੀ ਗੱਲਬਾਤ ਸੀ।
ਹਾਂ।
ਮੈਂ ਉਹਦੀ ਮਾਂ ਨੂੰ ਵੀ ਆਈ ਆਖਿਆ ਸੱਦ ਕੇ ਵੀ ਜੇ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਨੇ, ਚੱਲ ਟਾਈਮ ਹੁੰਦਾ, ਮੈਂ ਐ ਨਹੀਂ ਇਹਦੀ ਫੋਨ ਨਾ ਕਰੇ, ਆਪਦੀ ਮਾਂ ਨੂੰ ਲਾਵੇ, ਉਹਦੀ ਭਰਜਾਈ ਨੂੰ ਲਾਵੇ, ਉਹਦੇ ਭਰਾ ਨੂੰ ਲਾਵੇ, ਪਰ ਕੋਈ ਟਾਈਮ ਹੁੰਦਾ ਸਾਰਾ ਦਿਨ ਤਾਂ ਨਹੀਂ ਹੁੰਦਾ।
ਹੂੰ। ਹਾਂ ਵੀ ਚੱਲ ਟਾਈਮ ਹੱਥ ਨੇ ਕਰ ਲਿਆ, ਸਵੇਰੇ ਕਰ ਲਿਆ, ਇੱਕ ਅੱਧੀ ਵਾਰ ਫੋਨ ਕਰ ਲਏ, ਐਂ ਤਾਂ ਚੱਲ ਕੀ ਹੁੰਦਾਗਾ।
ਫਿਰ ਅਸੀਂ ਕਿਹੜਾ ਉਹਨੂੰ ਰੋਕਦੇ ਆ ਪੁੱਤ?
ਹੂੰ
ਫੋਨ ਕਰਨ ਨੂੰ ਅਸੀਂ ਜਮਾ ਨਹੀਂ ਰੋਕਦੇ ਵੀ ਤੂੰ ਫੋਨ ਨਾ ਲਾ। ਅਗਲਾ ਦੇ ਮਾਂ ਪਿਓ ਨੂੰ ਕਰਦਾਗਾ, ਹੋਰ ਕਿਹਨੂੰ ਕਰਦਾਗਾ?
ਹੂੰ।
ਬਾਕੀ ਸਿਰੇ ਉਹੀ ਗੱਲ ਰਹੀ ਗੱਲ ਫੋਨ ਦੀ, ਚੋਰ ਨੂੰ ਤਾਂ ਨਾ ਲਾਵੇ ਸਾਥੋਂ, ਚੋਰ ਨੂੰ ਫੋਨ ਲਾਉਂਦੀ ਨਾ ਜਿਹੜਾ, ਉਹ ਤੇ ਸਾਨੂੰ ਖਿੱਚ ਚੜਦੀ ਆ।
ਹੂੰ। ਮੈਂ ਵੀ ਉਹਨੂੰ ਇਹੀ ਗੱਲ ਸਮਝਾਈ ਸੀ, ਮੈਂ ਕਿਹਾ ਵੀ ਜਦੋਂ ਤੂੰ ਗੱਲ ਕਰਨੀ ਹੈ, ਤੂੰ ਕਹਿੰਦੀ ਮੈਂ ਆਪਦੀ ਮਾਂ ਨਾਲ ਗੱਲ ਕਰਦੀ ਦੀ ਭੈਣ ਭਰਜਾਈ ਨਾਲ ਗੱਲ ਕਰਦੀ ਆ, ਤਾਂ ਤੂੰ ਉਹਨਾਂ ਦੇ ਕੋਲੇ ਬਹਿ ਕੇ ਕਰ ਲਿਆ ਕਰ, ਫਿਰ ਤੈਨੂੰ ਕਾਹਦੀ ਚੋਰੀ ਹੈ? ਮੈਂ ਇਹ ਗੱਲ ਕਹੀ ਸੀ।
ਇਹੀ ਗੱਲ ਉਹਦੀ ਮਾਂ ਦੇ ਮੂੰਹ ਤੇ ਕਿਹਾ ਸੀ।
ਹਾਂ
ਮੈਂ ਕਿਹਾ ਭੈਣ ਜੀ ਤੇ ਸਾਡੇ ਮੂਹਰੇ ਗੱਲ ਕਰ ਲੈ, ਚੱਲ ਮੈਂ ਬੈਠੀ ਹੁੰਦੀ ਇੱਥੇ ਬੈਠੀ ਆ, ਫੋਨ ਲਾ ਲੈ, ਚੱਲ ਨਾਲੇ ਆਪ ਗੱਲ ਕਰ, ਮੈਂ ਕਿਹਾ ਨਾਲੇ ਚੱਲ ਮੇਰੇ ਨਾਲ ਕਰਾ ਦੇ, ਬੰਦਾ ਦੁੱਖ ਦਾ ਸੁੱਖ ਦਾ ਪਰੋਲ ਲੈਂਦਾਗਾ, ਹੈ ਘਰ ਦਾ ਪਰਿਵਾਰ ਪੁੱਛ ਲੈਂਦਾਗਾ।
ਹਾਂ ਹਾਂ ਹਾਂ,
ਚੱਲ ਮੇਰੇ ਕੋਲ ਤਾਂ ਨਹੀਂ, ਮੈਂ ਕਿਹਾ ਭਾਈ ਨੰਬਰ ਤੇਰੇ ਕੋਲੇ ਹੈਗਾ, ਮੇਰੇ ਨਾਲ ਗੱਲ ਕਰਾ ਲਿਆ ਕਰ, ਤੇਰੀ ਮਾਂ ਨਾਲ ਕਰਾਇਆ ਕਰ।
ਗੱਲ ਨਹੀਂ, ਸਹੀ ਗੱਲ ਹੈ ਬੇਬੇ।
ਹੈਂ ਉਸ ਗੱਲ ਤੇ ਤਾਂ ਆਉਂਦੀ ਨਹੀਂ ਉਹ।
ਮੈਂ ਤਾਂ ਭਾਈ ਬਥੇਰਾ ਕਹਿ ਕੇ ਆਈ ਹੈਗੀ, ਬਾਕੀ ਫਿਰ ਮੈਨੂੰ ਐ ਹੋ ਗਿਆ, ਮੈਂ ਕਿਹਾ ਚੱਲ ਤੁਸੀਂ ਆਪਦੀ ਗੱਲ ਜੇ ਦੱਸਣੀ ਹੈ ਨਾ ਵੀ ਜਿਵੇਂ ਤੁਸੀਂ ਕਹੋਗੇ ਮੈਂ ਤਾਂ ਵੀ ਉਵੇਂ ਗੱਲ ਕਰ ਲੂੰਗੀ, ਤੇ ਪਰ ਉਹ ਤਾਂ ਕਹਿੰਦੀ ਮੈਂ ਤਾਂ ਜਾਣਾ ਹੀ ਨਹੀਂ, ਜਾਣਾ ਹੀ ਨਹੀਂ, ਐਂ ਕਰੀ ਜਾਂਦੀ ਹੈਗੀ। ਭਈ ਐਵੇਂ ਆਖਾ ਉਹਦੀ ਮਾਂ ਤੇ ਭਰਜਾਈ ਉਹਨਾਂ ਨੇ ਵੀ ਬਥੇਰਾ ਜ਼ੋਰ ਲਾਇਆ ਵੀ ਭਾਈ ਐ ਨਹੀਂ ਮਾੜੇ ਮਾੜੇ ਨਾਲ ਕਲੇਸ਼ ਵੱਧ ਜਾਂਦੇ ਹੁੰਦੇ ਹੈਗੇ, ਉਹਨਾਂ ਨੇ ਵੀ ਦੋਨਾਂ ਨੇ ਪੂਰਾ ਜ਼ੋਰ ਲਾਇਆ ਗਾ ਇਸ ਗੱਲ ਪਿੱਛੇ।
ਲੈ
ਬਾਕੀ ਭੈਣੇ ਇਹ ਨਹੀਂ ਪਤਾ ਮੁੰਡੇ ਦੇ ਢਿੱਡ 'ਚ ਕੀ ਗੱਲ ਚੱਲਦੀ ਐ।
ਹਾਂ
ਮੁੰਡੇ ਨੇ ਚੁੱਪਾਂ ਵੱਟ ਛੱਡੀਆਂ ਸਾਡੇ ਨੇ ਜਿੱਦੇ ਦੀ ਉਹਦੇ ਸੱਟ ਵੱਜੀ ਐ।
ਹਾਂ
ਵੀ ਮੈਂ ਉਹਨੂੰ ਇਹ ਕਹਿੰਦੀ ਸੀ, ਰਾਤ ਨੂੰ ਨਹੀਂ ਕਦੇ ਠਾਈ ਸੀ ਵੀ ਜਦੋਂ ਜੱਸ ਨੂੰ ਕੋਈ ਚੀਜ਼ ਦੀ ਲੋੜ ਹੁੰਦੀ ਚਾਹ ਪਾਣੀ ਦੀ, ਮੈਂ ਆਪ ਉੱਠ ਖੜਨਾ।
ਹਾਂ,
ਕਦੇ ਮੈਂ ਘਰ ਦੇ ਕੰਮ ਦਾ ਨਹੀਂ ਆਖਿਆ, ਜੇ ਉਹਨੇ ਪੜਨ ਕਹਿਤਾ ਅਸੀਂ ਪੜਨ ਵੀ ਲਾਤੀ।
ਲਾਤੀ।
ਅਸੀਂ ਤਾਂ ਉਹਦੀ ਹਰੇਕ ਸ਼ਰਤ ਮੰਨੀ ਐ, ਪਰ ਜੇ ਹੁਣ ਉਹਨੂੰ ਕਹਿਤਾ ਵੀ ਤੈਨੂੰ 15 ਦਿਨਾਂ ਦੀਆਂ ਛੁੱਟੀਆਂ ਤੇ ਤੂੰ ਘਰੇ ਰਹਿ, ਆਪਣੇ ਘਰ ਦੇ ਕੰਮ ਸਮਾਰ ਕੇ ਆਪਾਂ, ਫਿਰ ਭੈਣੇ ਚੱਕਿਆ ਝੋਲਾ ਪੇਕਿਆਂ ਨੂੰ ਤੁਰ ਗਈ।
ਹੂੰ। ਨਹੀਂ ਐਂ ਤਾਂ ਭਾਈ ਗਲਤ ਗੱਲ ਆ। ਦੇਖ ਉਹਨਾਂ ਨੇ ਵੀ ਵਿਚਾਰਿਆਂ ਨੇ ਐਵੇਂ ਆਖਿਆ ਮੇਰੇ ਮੂੰਹ ਤੇ ਤਾਂ ਭਾਈ ਦੋਨਾਂ ਨੇ ਇਹ ਗੱਲ ਸਮਝਾਈ ਆ ਉਹਨੂੰ, ਪਰ ਹੁਣ ਜਦੋਂ ਉਹੀ ਨਹੀਂ ਮੰਨਦੀ ਫਿਰ ਦੂਜਾ ਕੀ ਕਰੂਗਾ ਹੈ?
ਕੁੜੇ ਪੁੱਤ ਮੈਂ ਤੈਨੂੰ ਆ
ਬਾਕੀ ਹੁਣ ਭਾਈ ਤੁਸੀਂ ਦੱਸ ਦਿਓ, ਮੈਂ ਤਾਂ ਉਵੇਂ ਜਾ ਕੇ ਸੁਨੇਹਾ ਲਾ ਦੂੰਗੀ।
ਪੁੱਤ ਪਹਿਲਾਂ ਤਾਂ ਮੈਂ ਤੈਨੂੰ ਐਂ ਕਹਿੰਦੀ ਆ, ਸਾਡੇ ਘਰੇ ਉਹ ਕੁੜੀ ਆਉਣ ਵਾਲੀ ਹੈ ਹੀ ਨਹੀਂ ਸੀਗੀ।
ਹਾਂ
ਇਹ ਵੀ ਤੂੰ ਤਾਂ ਬਹੁਤ ਵੱਡੀ ਗਲਤੀ ਕਰ ਗਈ ਤੂੰ ਕਰਾਉਣ ਬਾਰੇ। ਹੈਂ
ਨਹੀਂ ਭੈਣੇ, ਪਹਿਲਾਂ ਤਾਂ ਕੋਈ ਇਹੋ ਜਿਹੀ ਗੱਲ ਹੀ ਹੈ ਨਹੀਂ ਸੀਗੀ ਵੀ ਕੋਈ ਇਹੋ ਜਿਹੀ ਗੱਲ ਦਾ ਪਤਾ ਹੁੰਦਾ। ਜੇ ਮੈਨੂੰ ਐ ਪਤਾ ਹੁੰਦਾ ਫਿਰ ਮੈਂ ਤੇ ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ, ਜਿਉਂਦਾ ਵਸਦਾ ਰਹੇ।
ਸਤਿ ਸ੍ਰੀ ਅਕਾਲ ਚਾਚੀ। ਹੋਰ ਠੀਕ ਹੋ ਤੁਸੀਂ?
ਹਾਂ ਠੀਕ ਹੈ, ਵਧੀਆ।
ਤੈਨੂੰ ਪਤਾ ਵੀ ਇਹਨਾਂ ਦਾ ਟੱਬਰ ਕਿੱਦਾਂ ਰੋਣਾਗਾ, ਤੈਨੂੰ ਪਤਾ ਹੀ ਆ।
ਹਾਂ,
ਆਹ ਵੇਖ ਲੈ ਮੇਰਾ ਪੁੱਤ ਮੰਜੇ 'ਚ ਪਿਆ ਸੀਗਾ, ਜਮਾ ਉਹਨੇ ਵਿੜਕ ਨਹੀਂ ਲਈ ਗੀ। ਹੁਣ ਉਹੀ ਗੱਲ ਕਲਪਨਾ ਇਹ ਐਂ ਕਰੀ ਜਾਂਦਾ ਵੀ ਲੈ ਘਰੇ ਤਿਉਹਾਰ ਸੀਗਾ, ਤਿਉਹਾਰ ਚੱਲੀ ਜਾਂਦਾ, ਲੈ ਆਪ ਉੱਥੇ ਬਹਿ ਗਈ ਜਾ ਕੇ।
ਉਹੀ ਮੈਂ ਸਮਝਾਇਆ ਸੀ ਉਹਨੂੰ ਵੀ ਭਾਈ ਆਹ ਲੋਹੜੀ ਦੇ ਦਿਨ ਚੱਲੀ ਜਾਂਦੇ ਆ, ਅਗਲਿਆਂ ਦਾ ਤਿਉਹਾਰ ਤਿਉਹਾਰ ਜਿਹੜਾ ਵੀ ਕਰਨਾ ਹੈਗਾ, ਤੂੰ ਆਪਦੇ ਘਰੇ ਰਹਿ। ਪਰ ਉਹ ਤਾਂ ਹੁਣ ਕਹਿੰਦੀ ਮੈਂ ਤਾਂ ਜਾਣਾ ਹੀ ਨਹੀਂ, ਕੀ ਕਰਾਂ ਮੈਂ ਦੱਸ।
ਚਾਚੀ, ਬਾਕੀ ਤਿਉਹਾਰ ਦੇ ਟਾਈਮ ਤੇ ਨਾ ਹੱਕ ਬਣਦਾ ਸੀ ਉਹਦਾ ਵੀ ਇੱਥੇ ਰਹੇ।
ਹਾਂ
ਗਲਤ ਗੱਲ ਆ ਉਹਦੀ ਇਹ। ਨਾ ਉੱਤੋਂ ਮੇਰਾ ਫੋਨ ਵੀ ਨਹੀਂ ਚੱਕਦੀ, ਪਤਾ ਨਹੀਂ ਕਿਉਂ ਬਲੌਕ ਕਰੀ ਬੈਠੀ ਹੈ ਜਾਂ ਕੀ ਚੱਕਰ ਹੈ।
ਵੇ ਪੁੱਤ, ਅਸੀਂ ਤਾਂ ਸਾਰਿਆਂ ਨੇ ਕਿਹਾ ਹੈਗਾ, ਉਹਦੀ ਮਾਂ ਬਥੇਰਾ ਪਿੱਟਦੀ ਆ ਤੇ ਭਰਾ ਬਥੇਰਾ ਪਿੱਟਦਾ ਹੈਗਾ, ਉਹੀ ਗੱਲ ਹੈ, ਸਾਰੇ ਹੀ ਕਹਿੰਦੇ ਨੇ, ਪਰ ਪਤਾ ਨਹੀਂ ਭਾਈ ਉਹਦੇ ਤਾਂ ਕੀ ਠੀਕਰਾ ਮੁੱਦਾ ਵੱਜਿਆ ਹੈਗਾ। ਬਾਕੀ ਤੁਸੀਂ ਮੈਨੂੰ ਦੱਸ ਦਿਓ, ਮੈਂ ਤਾਂ ਫਿਰ ਉਵੇਂ ਜੇਕਰ ਜਾ ਕੇ ਗੱਲ ਕਰ ਲੂੰਗੀ।
ਵੇਖ ਵੀ ਉਹਨੇ ਕਿੱਡਾ ਗੱਪ ਮਾਰਿਆ, ਕਹਿੰਦੀ ਮੈਨੂੰ ਜੱਸ ਛੱਡ ਕੇ ਗਿਆਗਾ। ਐਡੀ ਗੱਪਣ ਉਹ।
ਹੈਂ, ਤੇ ਜੱਸ ਗਿਆ ਹੀ ਨਹੀਂ ਛੱਡਣ।
ਤੇ ਜੱਸ ਗਿਆ ਹੀ ਨਹੀਂ ਭੈਣੇ ਛੱਡਣ, ਕੱਲੀ ਗਈ ਹੈ ਘਰੋਂ।
ਹਾਂ, ਗੱਲ ਤਾਂ ਨਹੀਂ ਮੇਰੇ ਸਾਹਮਣੇ ਹੋਈਗੀ। ਜੇ ਮੈਨੂੰ ਮੇਰੇ ਸਾਹਮਣੇ ਗੱਲ ਹੋਈ ਹੁੰਦੀ, ਫਿਰ ਮੈਂ ਪੁੱਛ ਵੀ ਲੈਂਦੀ। ਹੁਣ ਮੈਂ ਜਾ ਕੇ ਪੁੱਛੂੰਗੀ ਵੀ ਹਾਂ ਭਈ ਦੱਸ, ਤੂੰ ਤਾਂ ਉੱਥੇ ਝੂਠ ਮਾਰਿਆ ਵੀ ਜੱਸ ਮੈਨੂੰ ਛੱਡ ਕੇ ਗਿਆ ਗਾ।
ਉਹਦੀ ਮਾਂ ਨੇ ਆਖਿਆ ਭੈਣੇ ਮੈਨੂੰ ਫੋਨ ਤੇ, ਕਹਿੰਦੀ ਕਿ ਜੱਸ ਤਾਰ ਕੇ ਗਿਆ ਇਹਨੂੰ। ਮੈਂ ਕਿਹਾ ਜੱਸ ਤਾਂ ਆਏ ਨਹੀਂ ਛੱਡਣ ਇਹਨੂੰ, ਵੀ ਕੱਲੀ ਗਈ ਹੈ ਇਹ ਘਰੋਂ।
ਹਾਂ,
ਜੱਸ ਨੇ ਤਾਂ ਸਮਾਂ ਇਹਨੂੰ ਆਖਿਆ ਵੀ ਤੂੰ ਨਾ ਜਾ, ਮੈਂ ਵੀ ਆਖਿਆ ਵੀ ਤੂੰ ਨਾ ਜਾ। ਭੈਣੇ ਮੈਂ ਤਾਂ ਇੱਕ ਦੋ ਵਾਰੀ ਕੰਮ ਧੰਦੇ ਦਾ ਕਹਿਤਾ, ਟੋਕਤੀ, ਤੇ ਇੰਨੇ 'ਚ ਹੀ ਮੇਰੇ ਤਾਂ ਸਿਰ ਤੇ ਹੋ ਕੇ ਬਹਿ ਗਈ ਵੀ ਹਾਂ ਮੈਨੂੰ ਤੇਰੀ ਮਾਂ ਐ ਕਹਿੰਦੀ ਹੈ, ਤੇਰੀ ਮਾਂ ਐ ਕਹਿੰਦੀ ਹੈ।
ਲੈ ਆਇਆ ਤਾਂ ਭਾਈ ਘਰ ਦਾ ਕੰਮ ਕਰਨ ਨੂੰ ਕਿਹਾ ਹੀ ਜਾਂਦਾ ਹੁੰਦਾ ਗਾ, ਇਹ ਕੀ ਗੱਲ
ਤੇ ਇਹਨੇ ਚੱਕ
ਕਿਹਾ ਜਾਂਦਾ ਭਾਈ।
ਹੈਗੀ ਹੈ?
ਅਸਲ ਮੈਂ ਤਾਂ ਆਪਦੇ ਨੌ ਪੁੱਤ ਚ ਗਲਤੀ ਸਮਝਦੀ ਇਹਨਾਂ ਦੀ, ਮਾਂ ਪੁੱਤਾਂ ਦੀ।
ਗਲਤੀ ਮੈਂ ਤਾਂ ਆਪ ਇਹਨਾਂ ਦੀ ਸਮਝਦੀ ਆ ਵੀ ਜਦੋਂ ਆਪਾਂ ਗੱਲ ਹੀ ਨਹੀਂ ਕੀਤੀ ਸੀ ਪੜ੍ਹਾਈ ਕਰਾਉਣ ਦੀ, ਤੁਸੀਂ ਐਵੇਂ ਉਹਨੂੰ ਲਾਤਾ।
ਹਾਂ, ਤੁਸੀਂ ਕਿਉਂ ਲਾਇਆ, ਕਿਉਂ ਤੁਸੀਂ ਭਾਈ ਉਹ ਬਾਹਰ ਅੰਦਰ ਫੇਰੀ।
ਉਹ ਤਾਂ ਮੈਂ ਹੀ ਲਾਤਾ ਚਾਚੀ, ਮੈਨੂੰ ਕਹਿੰਦੀ ਵੀ ਮੈਂ ਪੜ੍ਹਨਾ ਚਾਹੁੰਦੀ ਆ। ਹੁਣ ਮੈਂ ਕਿਹਾ ਚਲ ਅੱਜ ਕੱਲ੍ਹ ਤਾਂ ਸਾਰੀ ਪੜ੍ਹੀ ਜਾਂਦੀਆਂ ਨਾ।
ਤੇ ਪੁੱਤ ਤੂੰ ਤਾਂ ਭਲਾ ਕੀਤਾਗਾ ਹੈ, ਉਹ ਨਹੀਂ ਨਾ ਸਮਝੀ ਇਸ ਗੱਲ ਨੂੰ। ਉਹ ਤਾਂ ਹੁਣ ਕੋਈ ਗੱਲ ਹੱਦਾਂ ਪਾਰ ਕਰਨ ਵਾਲੀ ਗੱਲ ਹੋ ਗਈ ਹੈ।
ਹਾਂ, ਉਹ ਸਿਰ ਤੇ ਬਹਿ ਗਈ ਇਹਨਾਂ ਦੇ, ਸਿਰ
ਹਾਂ,
ਮੈਂ ਤਾਂ ਭੈਣੇ ਜਵਾਕ ਦੀ ਮਾਰੀ ਨੇ ਵੀ ਚੱਲ ਜਿਵੇਂ ਇਹਨੂੰ ਸਹੀ ਲੱਗਦਾ ਵੀ ਇਹ ਕੁਛ ਚਾਹੀਦੇ, ਮੈਂ ਤਾਂ ਇਹਨਾਂ ਦੀ ਖੁਸ਼ੀ ਦੀ ਮਾਰੀ ਨੇ ਸਭ ਕੁਛ
ਤੇ ਬਹਿ ਗਈ।
ਚੱਲ ਭੈਣੇ ਆਪਾਂ ਕਹਿ ਤਾਂ ਇਹ ਦਿੰਦੇ ਆ ਵੀ ਜਵਾਕਾਂ ਦੀ ਖੁਸ਼ੀ ਦੇ ਮਾਰੇ ਵੀ ਜਵਾਕ ਜਿਵੇਂ ਕਹਿੰਦੇ ਆ ਠੀਕ ਆ, ਆਪਾਂ ਖੁਸ਼ ਆ ਉਸ ਗੱਲ ਤੇ, ਪਰ ਕਈ ਵਾਰੀ ਜਵਾਕਾਂ ਦਾ ਫੈਸਲਾ ਵੀ ਗਲਤ ਹੋ ਜਾਂਦਾ
ਕੀਤਾ। ਹੋ ਹੀ ਗਿਆ ਭੈਣੇ,
ਗਲਤ ਹੋ ਗਿਆ ਸਾਡਾ ਤਾਂ ਹੋ ਗਿਆ।
ਹੈ। ਜੇ ਇਹੀ ਰਾਏ ਸਲਾਹ ਕੀਤੀ ਹੁੰਦੀ, ਨਾ ਉਹਨੂੰ ਲਾਇਆ ਹੁੰਦਾ ਤਾਂ ਖੋਰੇ ਉਹੀ ਗੱਲ ਆਪਦੇ ਫੰਗਾਂ ਹੇਠ ਰਹਿੰਦੀ।
ਹਾਂ ਹੋ ਗਿਆ।
ਫੰਗਾ ਹੇਠ ਰਹਿੰਦੀ। ਕੱਢੀ ਇਹਨਾਂ ਨੇ ਮਾਂ ਪੁੱਤਾਂ ਨੇ।
ਹਾਂ,
ਮੈਂ ਇਹਨਾਂ ਨੂੰ ਬਥੇਰਾ ਰੋਕਦੀ ਸੀਗੀ, ਮੈਂ ਕਿਹਾ ਭਾਈ ਇਹਨੂੰ ਤੁਸੀਂ ਕੰਮ ਧੰਦੇ ਲਾਇਆ ਕਰੋ। ਆ ਮੂਹਰੇ ਮੂਹਰੇ ਉਹਦੀ ਚਮਚੀ ਬਣੀ ਰਹਿੰਦੀ ਸੀ, ਉਹਨੂੰ ਰੋਟੀ ਵੀ ਅੰਦਰ, ਉਹਨੂੰ ਚਾਹ ਵੀ ਅੰਦਰ, ਬੈਠੀ ਨੂੰ ਸਾਰਾ ਕੁਝ ਪਹੁੰਚਾਉਂਦੀ ਸੀਗੀ।
ਬਸ ਫਿਰ ਉਹ ਤਾਂ ਹੀ ਚੰਬਲ ਗਈ ਨਾ। ਇੱਕ ਤਾਂ ਉਹ ਨਿਆਣ ਮੱਤ ਸੀਗੀ, ਉਹਨੂੰ ਪਤਾ ਨਹੀਂ ਸੀਗਾ ਇਹਨਾਂ ਚੀਜ਼ਾਂ ਦਾ।
ਤਾਂ ਚਾਂਬਲੀ ਆ। ਹਾਂ,
ਚਾਚੀ
ਨਹੀਂ ਨਿਆਣੀ ਮੱਤ ਨਹੀਂ, ਹੁਸ਼ਿਆਰ ਬਹੁਤਾ ਉਹ।
ਮੈਂ ਤਾਂ ਉਹਦੀ ਸਾਈਡ ਲੈਂਦਾ ਸੀ ਸਗੋਂ, ਮੈਂ ਤਾਂ ਇਹਨਾਂ ਨੂੰ ਟੋਕ ਦਿੰਦਾ ਸੀ ਵੀ ਤੁਸੀਂ ਇੰਨਾ ਨਾ ਕਿਹਾ ਕਰੋ। ਉਹ ਤਾਂ ਹੁਣ ਮੇਰੀ ਫੋਨ ਚੱਕਣੋਂ ਹਟ ਗਈ, ਫਿਰ ਹੁਣ ਇੱਥੇ ਹੁਣ ਮੈਂ ਵੀ ਕੀ ਕਰਾਂ?
ਚੱਲ ਕੋਈ ਨਹੀਂ ਪੁੱਤ, ਮੈਂ ਜਾਂਦੀ ਜਾਂਦੀ ਭਾਈ ਫੇਰ ਹੋ ਜੂੰਗੀ। ਹੁਣ ਜਿਹੜੀਆਂ ਤੁਸੀਂ ਮੈਨੂੰ ਗੱਲਾਂ ਦੱਸੀਆਂ, ਮੈਂ ਉਹ ਵੀ ਪੁੱਛ ਜੂੰਗੀ ਉਹਨੂੰ ਜਾਂਦੀ ਜਾਂਦੀ।
ਹਾਂ ਵੀ ਤੂੰ ਐਡਾ ਗੱਪ ਕੇ ਮਾਰਿਆ, ਮੈਨੂੰ ਜੱਸ ਛੱਡ ਕੇ ਗਿਆ ਗਾ।
ਹੋਰ ਕੀ ਕਰੂੰਗੀ ਫਿਰ ਹੁਣ? ਹਾਂ ਹਾਂ,
ਹੈਂ,
ਚਲ ਰੋਸਾ ਹੋ ਜਾਂਦਾਗਾ।
ਹੁਣ ਤੁਸੀਂ ਮੈਨੂੰ ਐਂ ਦੱਸੋ ਪੁੱਤ ਵੀ ਤੁਸੀਂ ਮੈਨੂੰ ਇਹ ਦੱਸੋ ਵੀ ਤੂੰ ਜਾਏਂਗਾ ਲੈਣ ਜਾਂ ਵੀ ਉਹ ਆਪ ਛੱਡ ਕੇ ਜਾਣ, ਵੀ ਅੰਮੀ ਮੈਂ ਉਹਨਾਂ ਨਾਲ ਕਿਵੇਂ ਗੱਲ ਕਰਾਂ?
ਆਈ ਤਾਂ ਮੈਂ ਫੋਨ ਤੇ ਉਹਦੇ ਨਾਲ ਗੱਲ ਕਰਨ ਨੂੰ ਪੁੱਛਦਾ ਸੀ ਵੀ ਮੈਂ ਆਵਾਂ ਕਿ ਲਾਡੀ ਆਪ ਛੱਡ ਜੂਗਾ।
ਹੂੰ।
ਮੈਨੂੰ ਕਿਸੇ ਨੇ ਕੋਈ ਰਾਹ ਹੀ ਨਹੀਂ ਪਾਈ ਗੱਲ। ਚਲੋ ਮੈਂ ਜੇ ਤੁਸੀਂ ਕਹਿੰਦੇ ਹੋ ਮੈਂ ਲਿਆਉਂਗਾ ਜੀ।
ਹਾਂ, ਫਿਰ ਇਹ ਵੀ ਗੱਲ ਸਹੀ ਹੈਗੀ। ਤੂੰ ਲੈ ਆਈ, ਕੋਈ ਗੱਲ ਨਹੀਂ, ਮੈਂ ਹੋਊਂਗੀ ਉੱਥੇ ਮੂਹਰੇ।
ਹਾਂ ਚਲੋ ਕੋਈ ਨਹੀਂ, ਮੈਂ ਲਿਆਉਂਗਾ ਜੀ।
ਠੀਕ ਹੈ ਨਾ?
ਫਿਰ ਤਾਂ
ਮੈਂ ਗੱਲ ਕਰ।
ਚੱਲ ਦੇਖ
ਬਾਹਲਾ ਸਿਰੇ ਚੜ ਜੂਗੀ ਜੇ ਅਸੀਂ ਆਪ ਬਾਗੇ। ਜੇ ਉਹ ਆਪ ਆ ਜਾਂਦੀ, ਉਹਦੀ ਮਾਂ ਛੱਡਣ ਆ ਜਾਂਦੀ ਜਾਂ ਉਹਦਾ ਭਰਾ ਛੱਡਣ ਆ ਜਾਂਦਾ ਸੀ, ਉਹਦੇ ਭਰਾ ਨੂੰ ਦੱਸਦੇ। ਹੁਣ ਇਹ ਤਾਂ ਗੱਲ ਵਿੱਚੇ ਹੀ ਰਹਿ ਗਈ ਉਹਦੇ ਭਰਾ ਨੂੰ ਦੱਸਣ ਵਾਲੀ ਤਾਂ।
ਹਾਂ, ਹੁਣ ਤਾਂ ਭਾਈ ਕੀ ਪਤਾ ਹੋਊਗਾ। ਕੋਈ ਨਹੀਂ, ਮੈਂ ਫਿਰ ਇੱਕ ਵਾਰੀ ਗੱਲ ਕਰ ਲੈਣੀ ਉਹਨਾਂ ਨਾਲ,
ਹਾਂ,
ਹਾਂ
ਗੱਲ ਕਰਕੇ ਤੇ ਫਿਰ ਮੈਂ ਤੁਹਾਨੂੰ ਦੱਸ ਦੂੰਗੀ, ਹਨਾ?
ਜੇ ਭੈਣੇ ਉਹ ਇੱਥੇ ਆਉਂਦੇ ਆ ਨਾ ਤਾਂ ਇੱਥੇ ਲੈ ਆਉਣਾ ਨੂੰ,
ਹਾਂ, ਤੁਸੀਂ ਦੱਸ ਦਿਓ ਜੀ।
ਹੋਰ ਉਹਨਾਂ ਨੂੰ ਲਿਆ ਇੱਥੇ, ਮੂੰਹ ਤੇ ਗੱਲ ਹੋਊਗੀ।
ਨਾਲੇ ਸਾਰੀ ਗੱਲ ਮੂੰਹ ਤੇ ਹੋ ਜੂਗੀ, ਉਹਨਾਂ ਨੂੰ ਦੱਸਿਆ ਜਾਊ।
ਫਿਰ ਮੈਂ ਹਾਂ ਪੁੱਛ ਲਊਂਗੀ, ਪੁੱਛ ਕੇ ਦੱਸ ਦੂੰਗੀ ਇੱਥੇ ਆਉਂਦੇ ਹੋਏ।
ਹਾਂ, ਜੇ ਸਾਡੇ 'ਚ ਕੋਈ ਗੁਨਾਹ ਲੱਗਿਆ ਤਾਂ ਸਾਨੂੰ ਕਹਿ ਦੇ, ਦੇਖ ਜੇ ਉਹਦੇ 'ਚ ਗੁਨਾਹ ਤਾਂ ਹੋਵੇ।
ਹਾਂ, ਨਹੀਂ ਉਹ ਤਾਂ ਦੇਖ ਭੈਣੇ, ਮੈਂ ਤਾਂ ਸਾਂਝੀ ਗੱਲ ਕਰੂੰਗੀ।
ਹਾਂ
ਜੇ ਤੁਹਾਡੇ 'ਚ ਕੋਈ ਗਲਤੀ ਹੋਈ, ਮੈਂ ਤਾਂ ਤੁਹਾਨੂੰ ਕਹਿ ਦੇਣਾ ਹੈ, ਤੇ ਜੇ ਕੁੜੀ 'ਚ ਗਲਤੀ ਤਾਂ ਆਪਾਂ ਸਿੱਧਾ ਕੁੜੀ ਦੇ ਮੂੰਹ ਤੇ ਕਹਿ ਦੇਣਾ ਭਈ ਆਹ ਤੇਰੀ ਗਲਤੀ ਹੈ।
ਹਾਂ।
ਆ ਸਾਡੇ 'ਚ ਤਾਂ ਆਹੀ ਗਲਤੀ ਹੈ ਵੀ ਬਸ ਉਹਨੂੰ ਅਸੀਂ ਪੜਨ ਲਾਤਾ। ਸਾਡੇ ਤਾਂ ਵਾਲੀ ਵੱਡੀ ਗਲਤੀ ਹੈ। ਇੱਕੋ ਸਭ ਕਰ ਕਰ ਅੰਦਰ ਫੜਾਈ ਗਈਆਂ ਸਮਾਨ ਵੀ ਖਾ ਲਾ ਭਾਈ ਬੈਠੀ।
ਹਾਂ ਹਾਂ,
ਆਹ ਵੱਡੀਆਂ ਗਲਤੀਆਂ ਸਾਡੀਆਂ ਗੀਆਂ।
ਉਹੀ ਤਾਂ ਗੱਲ ਹੈ।
ਚਲ ਕੋਈ ਨਹੀਂ ਭੈਣੇ, ਤੂੰ ਉਹਨਾਂ ਨੂੰ ਪੁੱਛ ਲਾ ਤੇ ਜੇ ਉਹ ਇੱਥੇ ਆਉਂਦੇ ਆ ਤਾਂ ਇੱਥੇ ਸੱਦ ਲਾ ਤੇ ਆਪਾਂ ਸਾਰੀ ਗੱਲਬਾਤ ਸਾਹਮਣੇ ਬਹਿ ਕੇ ਕਰ ਲਾਂਗੇ।
ਚੱਲ ਮੈਂ ਕਰ ਲੈਣੀ ਫਿਰ ਗੱਲ ਉਹਨਾਂ ਨਾਲ ਕਰਕੇ ਫਿਰ ਤੁਹਾਨੂੰ ਦੱਸੂਗੀ।
ਚਲ ਮੈਂ ਵੀ ਆਉਂਦਾ, ਥੋੜਾ ਜਿਹਾ ਜਾਇਆ ਮੈਂ ਕੰਮ।
ਚੰਗਾ।
ਜਾਇਆ ਜੇ ਜਵਾਕ ਆਖੇਂਗੀ, ਕਹਿੰਦੀ ਸਾਰੀ ਰਾਤ ਨਹੀਂ ਸੌਂਦਾ, ਜੇ ਦਿਨੇ ਬਹਿ ਜਾਂਦਾ ਦਿਨੇ ਮੋਰ ਵਾਂਗੂ ਝੁਰੀ ਜਾਂਦਾ ਵੀ ਆਹ ਗੱਲ ਬਣ ਵੀ ਕੀ ਗਈ।
ਚਲ ਮੈਂ
ਹੁਣ ਦੱਸ ਭਾਈ ਅਸੀਂ ਕੀ ਕਰਗੇ ਹੈਂ?
ਇਹ ਤਾਂ ਗੱਲ ਹੈਗੀ ਹੈਗੀ ਭਾਈ ਹੁਣ। ਐ ਤਾਂ ਝੁਰਨ ਵਾਲੀ ਤਾਂ ਗੱਲ ਹੀ ਹੈਗੀ ਵੀ ਗੱਲ ਘਰ ਖਰਾਬ ਹੁੰਦਾਗਾ।
ਘਰ ਖਰਾਬ ਹੁੰਦਾ।
ਬਾਕੀ ਲੋਕਾਂ ਦੀਆਂ ਗੱਲਾਂ।
ਗੱਲਾਂ ਭੈਣੇ, ਉਹੀ ਤਾਂ ਮੈਂ ਕਹਿਣੀ ਆ ਵੀ ਅਗਲਾ ਧੀ ਵਾਲਾ ਵੀ ਕਹਿੰਦੇ ਹੁੰਦੇ ਆ ਵੀ ਇੱਕ ਥਾਂ ਹੀ ਵਿਆਹੁੰਦਾ ਹੁੰਦਾ, ਕੋਈ ਥਾਂ ਥਾਂ ਨਹੀਂ ਹੁੰਦੇ ਇਹ ਜਿਹੇ ਕੰਮ।
ਹਾਂ। ਹਾਂ।
ਅਗਲਾ ਵਸਾਉਣ ਵਾਸਤੇ ਵਿਆਹੁੰਦਾ ਤੇ ਗਾਹਾਂ ਪੁੱਤ ਵਾਲਾ ਵੀ ਅਗਲਾ ਐਂ ਵਿਆਹ ਕੇ ਲਿਆਉਂਦਾ ਵੀ ਸਾਡੇ ਘਰੇ ਬਸੇ ਰਸੇ।
ਨਾਲੇ ਇਹ ਕਿਹੜਾ ਉਹੀ ਗੱਲ ਵੀ ਗਾਂ ਮੱਝ ਆ ਵੀ ਸੰਗਲ ਲਾਹਿਆ ਤੇ ਉਹ ਆ ਕੇ ਤੋਰਤੀ, ਸੰਗਲ ਲਾਹਿਆ
ਹਾਂ ਹਾਂ,
ਉਹੀ ਤਾਂ ਗੱਲ ਆ, ਰੋਜ਼ ਰੋਜ਼ ਨਹੀਂ ਬਣਦੀਆਂ ਇਹ।
ਕੇ ਤੋਰਤੀ, ਉਹ ਗੱਲ ਨਹੀਂ ਨਾ ਹੁੰਦੀ।
ਰਿਸ਼ਤੇ ਤੋੜਨ ਵਾਸਤੇ ਨਹੀਂ ਹੁੰਦੇ, ਰਿਸ਼ਤੇ ਜੋੜਨ ਵਾਸਤੇ ਹੁੰਦੇ ਆ।
ਹਾਂ,
ਕਿ ਮੈਂ ਤਾਂ ਇਹੀ ਕਹਿੰਦੀ ਆ ਵੀ ਚੱਲ ਜਿਵੇਂ ਕੋਈ ਸੁਲਝਦੀ ਹੈ ਤਾਂ ਨਹੀਂ ਭੈਣ ਸਾਡੀ ਸੁਲਝਾ ਦੇ।
ਆਹ ਸਮਾਂ ਸਾਡੀਆਂ ਤਾਂ ਨਾ ਗਵਾਂਢਣਾਂ ਕਹਿੰਦੀਆਂ ਤੁਹਾਡੀ ਪਹਿਲੀ ਲੋਹੜੀ ਸੀ, ਤੁਹਾਡੀ ਬਹੂ ਨੀ ਕੁੜੇ ਆਈ, ਹਾਰ ਕੇ ਆਪ ਸੌ ਸੌ ਗੱਪ ਸਲੱਪ ਮਾਰੀ ਗਏ ਆ। ਕੀ ਕੱਗੇ ਹੁਣ ਗੁਆਂਢ ਗੁਆਂਢ ਨੂੰ ਹਾਏ
ਮਾਰੀ ਦੇ, ਸਹੀ ਗੱਲ ਹੈ। ਹਾਂ। ਨਾ
ਮੈਂ ਤਾਂ
ਆਵੇ।
ਕੋਈ ਨਹੀਂ ਭਾਈ, ਮੈਂ ਕਰਦੀ ਆ ਗੱਲ ਉਹਨਾਂ ਨਾਲ।
ਹਾਂ, ਮੈਂ ਤਾਂ ਇਹ ਕਹਿੰਦੀ ਹਾਂ, ਸਵੇਰੇ ਲੋਹੜੀ ਹੈ ਭੈਣੇ ਹਜੇ, ਜੇ ਆਉਂਦੀ ਹੈ ਤਾਂ ਅੱਜ ਜਾਂ ਤੜਕੇ ਸੁਨੇਹਾ ਆਉਂਦੀ ਹੈ ਤਾਂ ਉਹਨੂੰ ਕਿਸੇ ਨਾ ਕਿਸੇ ਲੋਟ ਸੱਦ ਲਾ।
ਚੱਲ ਕੋਈ ਨਹੀਂ, ਮੈਂ ਇੱਕ ਵਾਰ ਜਾਣੀ ਆ, ਪਰ ਮੈਂ ਜਾ ਕੇ ਕੋਈ ਮਸਲਾ ਹੱਲ ਕਰਦੀ ਹਾਂ ਕੋਈ ਗੱਲ।
ਹੋਰ ਅਸੀਂ ਵੀ ਕੋਈ ਸ਼ਰੀਕੇ ਚ ਮੂੰਹ ਦਿਖਾਉਣੀਆਂ ਰਹਿ ਜੀਏ।
ਨਾ ਕੋਈ ਨਹੀਂ ਬੇਬੇ, ਜ਼ਰੂਰ ਮੈਂ ਗੱਲ ਕਰਦੀ ਆ।
ਚੱਲ ਭਾਈ ਦੇਖ ਲੈ ਸਲਾਹ ਤੇਰੀ।